ਪੰਜਾਬ ਦੇ ਵਿੱਚ ਦਸ ਜਾਣਿਆਂ ਤੇ ਪਰਚਾ ਹੋਇਆ, ਜਿਹਦੇ ਵਿੱਚ ਜ਼ਿਆਦਾਤਰ ਪੱਤਰਕਾਰ ਨੇ। ਸੋ ਕਿਵੇਂ ਵੇਖਦੇ ਹੋ ਇਹਨਾਂ ਚੀਜ਼ਾਂ ਨੂੰ ਵੀ ਉਹਨਾਂ ਨੇ ਇੱਕ ਇਨਫੋਰਮੇਸ਼ਨ ਹੈ ਜਿਹੜੀ ਉਹ ਸ਼ੇਅਰ ਕੀਤੀ ਸੀ ਵੀ ਪੰਜਾਬ ਸਰਕਾਰ ਜਦੋਂ ਪੰਜਾਬ ਦੇ ਮੁੱਖ ਮੰਤਰੀ ਆਪ ਵਿਦੇਸ਼ੀ ਦੌਰੇ ਤੇ ਗਏ ਹੋਏ ਆ ਤਾਂ ਉਹਨਾਂ ਦੇ ਜਹਾਜ਼ ਕਿੱਥੇ-ਕਿੱਥੇ ਯੂਜ਼ ਹੋਏ।
bhagwantmann ਤਾਂ ਉਹਨਾਂ ਸਮਿਆਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਬੋਲਦੇ ਰਹੇ ਆ ਜਾ ਜਾ ਕੇ ਵੀ ਜਿਹੜੇ ਆਰ ਟੀ ਆਈ ਦੇ ਕਾਰਕੁਨ ਹੈਗੇ ਆ ਉਹਨਾਂ ਦੇ ਉੱਤੇ ਜੇ ਪਰਚੇ ਪਾਏ ਗਏ ਆ, ਇਹ ਗੈਰ ਮਨੁੱਖੀ ਆ, ਇਹ ਇੱਕ ਤਰ੍ਹਾਂ ਦਾ ਲੋਕਤੰਤਰ ਦਾ ਘਾਣ ਆ। ਤੇ ਹੁਣ ਜਦੋਂ ਆਪ ਦੀ ਵਾਰੀ ਆਈ ਆ ਤੇ ਹੁਣ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਪੱਤਰਕਾਰਾਂ ਤੇ ਪਰਚੇ ਪਾਏ ਹੈਗੇ, ਤੇ ਮੈਂ ਸਮਝਦਾ ਇਹ ਮੀਡੀਆ ਦੀ ਆਜ਼ਾਦੀ ਤੇ ਇੱਕ ਬਹੁਤ ਵੱਡਾ ਇਹ ਹਮਲਾ ਹੈਗਾ।
ਸੋ ਸੋਸ਼ਲ ਮੀਡੀਆ ਦਾ ਜਿੱਥੇ ਸਾਨੂੰ ਫਾਇਦਾ ਹੈ, ਉੱਥੇ ਕਈ ਚੀਜ਼ਾਂ ਇਹੋ ਜਿਹੀਆਂ ਵੀ ਆ ਗਈਆਂ ਜਿਹਦੇ ਤੇ ਕੰਟਰੋਲ ਕਰਨ ਦੀ ਲੋੜ ਆ, ਪਰ ਉਹ ਕੰਟਰੋਲ ਕਰਦੇ ਕਰਦੇ ਫਿਰ ਇਸ ਤਰ੍ਹਾਂ ਪਰਚੇ ਹੋ ਜਾਂਦੇ ਆ ਕਈਆਂ ਦੇ।
ਜ਼ਿੰਮੇਵਾਰ ਪੱਤਰਕਾਰ ਦਾ ਜ਼ਿੰਮੇਵਾਰਤਾ ਕੀ ਹੁੰਦੀ ਹੈਗੀ ਆ, ਪਰ ਬਹੁਤ ਸਾਰੇ ਪੱਤਰਕਾਰ ਇਦਾਂ ਦੇ ਉੱਥੇ ਆਪੇ ਬਣੇ ਤੁਰੇ ਫਿਰਦੇ ਆ ਜਿਨ੍ਹਾਂ ਦੀ ਕੋਈ ਪੁੱਛਗਿੱਛ ਹੀ ਹੈ ਨੀ ਗੀ।
ਹੂੰ ਵੈਨਜ਼ੂਏਲਾ ਤੇ ਅਟੈਕ ਕੀਤਾ ਹੈ ਯੂ ਐਸ ਨੇ ਔਰ ਉੱਥੋਂ ਦੇ ਪ੍ਰੈਜ਼ੀਡੈਂਟ ਔਰ ਉਹਨਾਂ ਦੀ ਪਤਨੀ, ਉਹਨਾਂ ਨੂੰ ਉੱਥੋਂ ਡਿਟੇਨ ਕਰਕੇ ਅਮਰੀਕਾ ਲੈ ਆਂਦਾ ਗਿਆ, ਨਿਊਯਾਰਕ ਲਿਆ ਜਾਂਦਾ।
ਜਦੋਂ ਉਹਨੇ ਥੋੜਾ ਜਿਹਾ ਆਪਦੇ ਆਪ ਨੂੰ ਕਿਹਾ ਵੀ ਨਹੀਂ ਵੀ ਸਾਡੇ ਉੱਤੇ ਜਾਣਬੁੱਝ ਕੇ ਹਮਲਾ ਹੋ ਰਿਹਾ, ਨਾ ਤਾਂ ਮੈਥੋਂ ਖਤਰਨਾਕ ਹਥਿਆਰ ਫੜ ਹੋਏ ਆ, ਨਾ ਮੈਥੋਂ ਕੋਈ ਹੋਰ ਇਦਾਂ ਦੀ ਗੱਲਬਾਤ ਹੋਈ ਆ, ਤੇ ਉਹਦਾ ਕਰਕੇ ਹੁਣ ਅਮਰੀਕਾ ਨੇ ਹੋਰ ਤਾਂ ਬਹਾਨਾ ਕੋਈ ਨਹੀਂ ਲੱਭਿਆ ਤੇ ਇਹ ਵੀ ਕਹਿੰਦੇ ਆ ਵੀ ਸਾਡੇ ਡਰੱਗ ਸਾਡੇ ਦੇਸ਼ ਦੇ ਵਿੱਚ ਸਪਲਾਈ ਕਰਦਾ ਵੈਨਜ਼ੂਏਲਾ। ਇਰਾਨ ਦੇ ਵਿੱਚ ਵੀ ਵਿਰੋਧ ਪ੍ਰਦਰਸ਼ਨ ਚੱਲ ਰਹੇ ਆ, ਉਹਦੇ ਵਾਸਤੇ ਪ੍ਰੈਜ਼ੀਡੈਂਟ ਟਰੰਪ ਨੇ ਇੱਕ ਤਰ੍ਹਾਂ ਦੀ ਚੇਤਾਵਨੀ ਉੱਥੋਂ ਦੇ ਪ੍ਰੈਜ਼ੀਡੈਂਟ ਨੂੰ ਦਿੱਤੀ ਆ ਵੀ ਜੇ ਤੁਸੀਂ ਇਹਨਾਂ ਲੋਕਾਂ ਨੂੰ ਮਾਰਿਆ ਕੁੱਟਿਆ ਤਾਂ ਜਿਹੜਾ ਅਮਰੀਕਾ ਉਹ ਸਿੱਧੇ ਤੌਰ ਤੇ ਇੰਟਰਵੇਨ ਕਰਕੇ ਤੁਹਾਡੇ ਨਾਲ ਜੰਗ ਵੀ ਸ਼ੁਰੂ ਕਰ ਸਕਦਾ ਹੈਗਾ।
ਹੂੰ ਧੋਖਾਧੜੀ ਦੇ ਮਾਮਲੇ ਦੇ ਵਿੱਚ ਭਾਰਤੀ ਮੂਲ ਦੇ ਦੋ ਲੋਕ ਜਿਹੜੇ ਗ੍ਰਿਫਤਾਰ ਹੋਏ ਆ।
ਇਹ ਬੇਸਿਕਲੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਪੀਟਰਸਬਰਗ ਵਰਜੀਨੀਆ ਤੋਂ, ਜਿੱਥੇ ਇਹ ਸਟੂਡੈਂਟ ਵੀਜ਼ੇ ਤੇ ਆਏ ਹੋਏ ਸੀ ਤੇ ਇਹਨਾਂ ਨੇ ਕਾਫੀ ਸਾਰੇ ਪੈਸੇ ਸੱਤਰ ਅੱਸੀ ਸਾਲ ਦੇ ਬਜ਼ੁਰਗਾਂ ਤੋਂ ਉਹਨਾਂ ਨੂੰ ਡਰਾ ਧਮਕਾ ਕੇ ਕੱਢ ਵੀ ਲਏ ਸੀਗੇ।
ਹੂੰ ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਦੋ ਹਜ਼ਾਰ ਛੱਬੀ ਵਰਾ ਚੜ੍ਹ ਗਿਆ ਤੇ ਇਸ ਸਾਲ ਦਾ ਸਾਡਾ ਇਹ ਪਹਿਲਾ ਐਪੀਸੋਡ ਹੈ। Global Punjabtv, ਨੀਟਾ ਮਾਛੀਕੇ ਔਰ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਉਮੀਦ ਕਰਦੇ ਹਾਂ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ।
ਸਭ ਤੋਂ ਪਹਿਲਾਂ ਦੋ ਹਜ਼ਾਰ ਪੱਚੀ ਤੇ ਝਾਤ ਪਾਵਾਂਗੇ। ਦੋ ਹਜ਼ਾਰ ਪੱਚੀ ਪੰਜਾਬੀਆਂ ਦੇ ਲਈ ਮੰਦਭਾਗਾ ਰਿਹਾ ਹੈ, ਚਾਹੇ ਉਹ ਕੈਨੇਡਾ ਦੀ ਗੱਲ ਕਰ ਲਈਏ, ਅਮਰੀਕਾ ਦੀ ਗੱਲ ਕਰ ਲਈਏ ਜਾਂ ਪੰਜਾਬ ਦੀ ਗੱਲ ਕਰ ਲਈਏ, ਤੇ ਬਹੁਤ ਸਾਰੀਆਂ ਵੱਡੀਆਂ ਹਸਤੀਆਂ punjabi ਦੀਆਂ ਸਾਡੇ ਤੋਂ ਵਿਛੜ ਗਈਆਂ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਫਿਰ ਉਸ ਤੋਂ ਬਾਅਦ ਗੱਲਬਾਤ ਕਰਾਂਗੇ ਪੰਜਾਬ ਦੇ ਵਿੱਚ ਦਸ ਪੱਤਰਕਾਰਾਂ ਦੇ ਉੱਤੇ ਪਰਚੇ ਹੋਏ ਆ, ਮੀਡੀਆ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਦੇ ਬਾਰੇ ਗੱਲਬਾਤ। ਉਸ ਤੋਂ ਬਾਅਦ ਵੈਨਜ਼ੂਏਲਾ ਦੇ ਪ੍ਰੈਜ਼ੀਡੈਂਟ ਨੂੰ ਫੜ ਕੇ ਨਿਊਯਾਰਕ ਲਿਆਂਦਾ ਗਿਆ ਹੈ, ਉਹਦੇ ਬਾਰੇ ਗੱਲਬਾਤ। ਸਟ੍ਰਾਈਕ ਕੀਤਾ ਹੈ ਉੱਥੇ ਅਮਰੀਕਾ ਨੇ ਵੈਨਜ਼ੂਏਲਾ ਦੇ ਵਿੱਚ। ਫਿਰ ਉਸ ਤੋਂ ਬਾਅਦ ਮੇਅਰ ਜ਼ੋਹਰਨ ਮਮਦਾਨੀ, ਜਿਹੜੇ ਨਿਊਯਾਰਕ ਦੇ ਵਿੱਚ ਮੇਅਰ ਪਿਛਲੇ ਦਿਨਾਂ ਦੇ ਵਿੱਚ ਇਲੈਕਸ਼ਨ ਦੇ ਵਿੱਚ ਜਿੱਤੇ ਸੀ ਔਰ ਉਹਨਾਂ ਨੇ ਸਹੁੰ ਚੱਕ ਕੇ ਹੁਣ ਚਾਰਜ ਸੰਭਾਲ ਲਿਆ, ਕੀ ਉਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨਗੇ, ਉਹਦੇ ਬਾਰੇ ਡਿਸਕਸ਼ਨ ਕਰਾਂਗੇ। ਫਿਰ ਉਸ ਤੋਂ ਬਾਅਦ ਗੱਲਬਾਤ ਕਰਾਂਗੇ ਭਾਰਤੀ ਮੂਲ ਦੇ ਦੋ ਜਿਨ੍ਹਾਂ ਦਾ ਸਰਨੇਮ ਪਟੇਲ ਹੈ, ਧੋਖਾਧੜੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਇਆ, ਕਿੱਥੋਂ ਦੀ ਖਬਰ, ਕੀ ਹੈ ਪੂਰੀ ਖਬਰ, ਇਹਦੇ ਤੇ ਜਾਣਕਾਰੀ ਹਾਸਲ ਕਰਾਂਗੇ। ਸੋ ਇਹਨਾਂ ਸਾਰੀਆਂ ਖਬਰਾਂ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਹਰ ਵਾਰ ਦੀ ਤਰ੍ਹਾਂ ਅੱਜ ਵੀ ਜੁੜ ਰਹੇ ਨੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ। ਜਿੰਨੇ ਵੀ ਇਸ ਟਾਈਮ ਗਲੋਬਲ ਪੰਜਾਬ ਦਾ ਪ੍ਰੋਗਰਾਮ ਮੇਰਾ ਅਮਰੀਕਾ ਵੇਖ ਰਹੇ ਨੇ, ਸਾਰਿਆਂ ਨੂੰ ਨਿੱਘੀ ਜੀ ਆਇਆਂ, ਸਤਿ ਸ੍ਰੀ ਅਕਾਲ।
ਨਵੇਂ ਸਾਲ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ। ਨਵਾਂ ਸਾਲ ਚੜ੍ਹ ਗਿਆ ਦੋ ਹਜ਼ਾਰ ਛੱਬੀ।
ਤੁਹਾਨੂੰ ਵੀ ਬਾਈ ਜੀ ਬਹੁਤ ਬਹੁਤ ਮੁਬਾਰਕਾਂ, ਜਿੰਨੇ ਵੀ ਆਪਣੇ ਵੇਖਣ ਵਾਲੇ ਨੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਸ਼ੁਭ ਇੱਛਾਵਾਂ। ਨਵਾਂ ਸਾਲ ਤੁਹਾਡੇ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ, ਦੁੱਖ ਦਰਦ ਤੁਹਾਡੇ ਦੂਰ ਹੋਣ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਨੀਟੇ ਵੀਰ, ਜੇ ਦੋ ਹਜ਼ਾਰ ਪੱਚੀ ਦੀ ਆਪਾਂ ਗੱਲ ਕਰੀਏ, ਜਿਵੇਂ ਆਪਾਂ ਲੇਖਾ ਜੋਖਾ ਕਹਿ ਕਹਿ ਦਈਏ ਵੀ ਕੀ ਕੁਝ ਵਾਪਰਿਆ ਦੋ ਹਜ਼ਾਰ ਪੱਚੀ ਦੇ ਵਿੱਚ, ਖਾਸ ਤੌਰ ਤੇ ਆਪਾਂ ਅਮਰੀਕਾ ਦੇ ਵਿੱਚ ਰਹਿ ਰਹੇ ਹਾਂ ਔਰ ਇੱਥੇ ਵੀ ਜਹਾਜ਼ ਭਰ ਭਰ ਕੇ ਟਰੰਪ ਨੇ ਵਾਪਸ ਭੇਜੇ ਆ। ਸੋ ਇੱਥੇ ਵੀ ਪੰਜਾਬੀਆਂ ਦੇ ਲਈ ਨਵਾਂ ਜਿਹੜਾ ਦੋ ਹਜ਼ਾਰ ਪੱਚੀ ਹੈ ਬੜਾ ਵਧੀਆ ਨਹੀਂ ਰਿਹਾ, ਹਨਾ। ਕੈਨੇਡਾ ਦੀ ਗੱਲ ਕਰ ਲਈਏ, ਉੱਥੇ ਸਟੂਡੈਂਟਸ ਨੂੰ ਵੀਜ਼ੇ ਮਿਲਣੇ ਬੰਦ ਹੋ ਗਏ, ਆਈਲੈਟ ਸੈਂਟਰ ਉਹਦੇ ਬਿਹਾਫ ਤੇ ਜਿਹੜੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਚੰਡੀਗੜ੍ਹ ਖੁੱਲੇ ਹੋਏ ਸੀ, ਉਹ ਸਾਰੇ ਬੰਦ ਹੋ ਗਏ। ਉੱਥੇ ਵੀ ਕੋਈ ਬੜਾ ਵਧੀਆ ਨਹੀਂ ਰਿਹਾ, ਕੰਮ ਕੰਮ ਨਹੀਂ ਲੋਕਾਂ ਨੂੰ ਮਿਲ ਰਹੇ, ਹਨਾ। ਤੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਉੱਥੇ ਬੜੀਆਂ ਵੱਡੀਆਂ ਵੱਡੀਆਂ ਤਰਾਸਦੀਆਂ ਪਿਛਲੇ ਦੋ ਹਜ਼ਾਰ ਪੱਚੀ ਦੇ ਵਿੱਚ ਆਈਆਂ। ਹੜ੍ਹਾਂ ਦੀ ਮਾਰ ਹੇਠ ਸਾਡੇ ਪੰਜਾਬ ਦੇ ਕਈ ਹਜ਼ਾਰਾਂ ਪਿੰਡ ਜਿਹੜੇ ਉਹ ਆ ਗਏ, ਔਰ ਉਸ ਤੋਂ ਬਾਅਦ ਨਾਲ ਦੀ ਨਾਲ ਜੰਗ ਲੱਗਣ ਦੇ ਅਸਾਰ ਸੀਗੇ ਇੱਕ ਦੋ ਹਜ਼ਾਰ ਪੱਚੀ ਦੇ ਵਿੱਚ, ਉਹਦੇ ਬਾਰੇ ਫਿਰ ਬਹੁਤ ਸਾਰੀਆਂ ਵੱਡੀਆਂ ਹਸਤੀਆਂ, ਜਿਵੇਂ ਮੈਂ ਗੱਲ ਕੀਤੀ ਆ, ਪੰਜਾਬ ਦੇ ਨਾਲ ਰਿਲੇਟਡ ਸੀ, ਜਿਹੜੀਆਂ ਆਪੋ ਆਪਣੀ ਫੀਲਡ ਦੇ ਵਿੱਚ ਟੌਪ ਤੇ ਸੀ ਉਹ ਸਾਰੇ, ਆਪਾਂ ਉਹਨਾਂ ਦੀ ਵੀ ਗੱਲ ਕਰਦੇ, ਪਰ ਪਹਿਲਾਂ ਓਵਰਆਲ ਦੱਸਿਓ ਪੰਜਾਬੀਆਂ ਦੇ ਲਈ ਆਲ ਓਵਰ ਵਰਲਡ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਕੁਝ ਘਟਿਆ ਵਾਪਰਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਦੋ ਹਜ਼ਾਰ ਪੱਚੀ ਬਾਈ ਜੀ ਬੇਸਿਕਲੀ ਤਾਂ ਪੂਰੇ ਵਰਲਡ ਦੇ ਵਾਸਤੇ ਹੀ ਕਾਫੀ ਭਾਰੀ ਰਿਹਾ, ਕਿਉਂਕਿ ਇਹਦੇ ਵਿੱਚ ਤੁਹਾਨੂੰ ਪਤਾ ਕਾਫੀ ਜੰਗਾਂ ਲੱਗੀਆਂ, ਜਿਹਦੇ ਵਿੱਚ ਕਾਫੀ ਸਾਰਾ ਜਾਨੀ ਤੇ ਮਾਲੀ ਨੁਕਸਾਨ ਹੋਇਆ।
ਹੂੰ
ਨਾਲ ਦੀ ਨਾਲ ਜਿਹੜੀ ਜਿਵੇਂ ਕਹਿ ਲਓ ਹੜ੍ਹਾਂ ਦੀ ਕਰੋਪੀ ਪੂਰੇ ਦੁਨੀਆ ਦੇ ਵਿੱਚ ਹੀ ਆਈ।
ਹੂੰ
ਇਹਦੇ ਨਾਲ ਨਾਲ ਜਿਵੇਂ ਕਹਿੰਦੇ ਹੁੰਦੇ ਆ ਵੀ ਜਿਹੜੇ ਭੁਚਾਲ ਹੁੰਦੇ ਆ, ਉਹਨਾਂ ਨੇ ਦੁਨੀਆ ਦੇ ਵਿੱਚ ਕਾਫੀ ਕਹਿਰ ਮਚਾਇਆ, ਜਿਹਦੇ ਵਿੱਚ ਆਪਾਂ ਵੇਖਿਆ ਵੀ ਦੋ ਵਾਰੀ ਤਾਂ ਭੁਚਾਲ ਅਫਗਾਨਿਸਤਾਨ ਦੇ ਵਿੱਚ ਹੀ ਆਇਆ, ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਮੌਤ ਹੋਈ। ਇਹਦੇ ਨਾਲ ਨਾਲ ਹੋਰ ਵੀ ਦੁਨੀਆ ਦੇ ਵੱਖੋ ਵੱਖ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਭੁਚਾਲ ਸੀ ਉਹ ਆਏ, ਕੁਦਰਤੀ ਆਫਤਾਂ ਆਈਆਂ, ਜਿਹਦਾ ਕਰਕੇ ਮੈਂ ਸਮਝਦਾ ਵੀ ਭਾਰੀ ਜਾਨੀ ਤੇ ਮਾਲੀ ਜਿਹੜਾ ਨੁਕਸਾਨ ਸੀ ਉਹ ਦੁਨੀਆ ਦੇ ਵਿੱਚ ਹੀ ਹੋਇਆ। ਪਰ ਪੰਜਾਬੀਆਂ ਦੇ ਵਿੱਚ ਇਹ ਜਿਹੜਾ ਦੋ ਹਜ਼ਾਰ ਪੱਚੀ ਸੀ, ਇਹ ਖਾਸ ਤੌਰ ਤੇ ਕਾਫੀ ਸਾਰਾ ਭਾਰੀ ਰਿਹਾ।
ਹੂੰ ਤੇ ਜੇ ਆਪਾਂ ਕੈਨੇਡਾ ਤੇ ਅਮਰੀਕਾ ਦੀ ਗੱਲ ਕਰੀਏ, ਇੱਥੇ ਕਿਵੇਂ ਵੇਖਦੇ ਹੋ? ਕਿਉਂਕਿ ਇੱਥੇ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਘਟੀਆਂ ਪੰਜਾਬੀਆਂ ਦੇ ਨਾਲ, ਇੱਥੇ ਡਿਪੋਟੇਸ਼ਨ ਵੱਡੇ ਲੈਵਲ ਤੇ ਸ਼ੁਰੂ ਹੋਈ ਅਮਰੀਕਾ ਦੇ ਵਿੱਚ, ਜਿਹੜੇ ਜਿਹੜੇ ਬਾਰਡਰ ਕ੍ਰਾਸ ਕਰਕੇ ਆਏ ਸੀ ਉਹਨਾਂ ਨੂੰ ਡਿਟੇਨ ਕੀਤਾ ਗਿਆ। ਫਿਰ ਕੈਨੇਡਾ ਦੇ ਵਿੱਚ ਪਹਿਲਾਂ ਜਦੋਂ ਜੋਬਾਂ ਨਹੀਂ ਮਿਲੀਆਂ, ਉਹ ਅਮਰੀਕਾ ਵੱਲ ਨੂੰ ਭੱਜੇ। ਫਿਰ ਅਮਰੀਕਾ ਦੇ ਵਿੱਚ ਜਦੋਂ ਕਾਫੀ ਇੱਥੇ ਪਤਾ ਲੱਗ ਗਿਆ ਵੀ ਹੁਣ ਫੜੋ ਫੜਾਈ ਹੋ ਰਹੀ, ਫਿਰ ਕੈਨੇਡਾ ਵੱਲ ਵਾਪਸ ਗਏ, ਉੱਥੇ ਵੀ ਨਹੀਂ ਕੰਮ ਮਿਲ ਰਿਹਾ। ਇੱਥੇ ਜਿਹੜੇ ਇਲੀਗਲ ਤਰੀਕੇ ਦੇ ਨਾਲ ਬਾਰਡਰ ਕ੍ਰਾਸ ਕਰਕੇ ਆਏ, ਉਹਨਾਂ ਦੇ ਪੂਰੇ ਦੇ ਪੂਰੇ ਮਿਲਟਰੀ ਜਹਾਜ਼ ਜਿਹੜੇ ਵਾਪਸ ਗਏ ਇਸ ਸਾਲ ਦੇ ਵਿੱਚ, ਦੋ ਹਜ਼ਾਰ ਪੱਚੀ ਦੇ ਵਿੱਚ।
ਬਿਲਕੁਲ, ਕੈਨੇਡਾ ਅਮਰੀਕਾ ਤੇ ਜਾਣ ਤੋਂ ਪਹਿਲਾਂ ਮੈਂ ਕਹਿੰਦਾ ਥੋੜ੍ਹੀ ਜਿਹੀ ਆਪਾਂ ਪੰਜਾਬ ਦੀ ਵੀ ਮੈਂ ਗੱਲ ਕਰਦਾ ਜਾਵਾਂ ਵੀ ਦੇਖੋ, ਪੰਜਾਬ ਦੇ ਵਿੱਚ ਵੀ ਭਾਰੀ ਹੜ੍ਹ ਆਏ, ਜਿਹਦਾ ਕਰਕੇ ਜਿਵੇਂ ਕਹਿ ਲਓ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਉੱਥੇ ਏਕੜ ਜ਼ਮੀਨ ਦੇ ਸੀ ਉਹ ਇੱਕ ਤਰ੍ਹਾਂ ਦੇ ਨਾਲ ਨਾਸ ਵੱਜ ਗਿਆ ਉਹਨਾਂ ਦਾ, ਜਿਹੜੇ ਕਿ ਹਲ ਗਾਹਾਂ ਲਈ ਵੀ ਕੁਝ ਸਾਲਾਂ ਤੱਕ ਬੀਜ ਬਿਜਾਈ ਕਰਨ ਦੇ ਯੋਗ ਨਹੀਂ ਰਹਿਣਗੇ।
ਜੀ।
ਇਸੇ ਤਰੀਕੇ ਦੇ ਨਾਲ ਜਿਵੇਂ ਕਹਿੰਦੇ ਹੁੰਦੇ ਵੀ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਜਦੋਂ ਸੰਧੂਰ ਆਪਰੇਸ਼ਨ ਭਾਰਤ ਸਰਕਾਰ ਨੇ ਪਾਕਿਸਤਾਨ ਦੇ ਵਿਰੁੱਧ ਕੀਤਾ ਸੀ, ਉਦੋਂ ਵੀ ਜਿਹੜੇ ਜੰਗ ਦੇ ਬੱਦਲ ਸੀ ਉਹ ਲਗਾਤਾਰ ਮੰਡਰਾਉਂਦੇ ਰਹੇ ਪੰਜਾਬ ਦੇ ਉੱਤੇ।
ਹੂੰ
ਪਰ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਰਹੀ ਵੀ ਪੰਜਾਬ ਵਾਲੀ ਸਾਈਡ ਉਹ ਜਿਹੜੀ ਜੰਗ ਸੀ ਉਹ ਬਹੁਤੀ ਨਹੀਂ ਚੱਲੀ।
ਹੂੰ
ਹੁਣ ਜੇ ਆਪਾਂ ਕੈਨੇਡਾ ਅਮਰੀਕਾ ਦੀ ਗੱਲ ਕਰੀਏ, ਵਾਕਿਆ ਦੇ ਵਿੱਚ ਹੀ ਪੰਜਾਬੀਆਂ ਦੇ ਉੱਤੇ ਜਿਹੜਾ ਕੈਨੇਡਾ ਅਮਰੀਕਾ ਦੇ ਵਿੱਚ ਸੀਗਾ ਦੋ ਹਜ਼ਾਰ ਪੱਚੀ ਬਹੁਤ ਭਾਰੀ ਰਿਹਾ। ਜੇ ਆਪਾਂ ਅਮਰੀਕਾ ਦੀ ਗੱਲ ਕਰੀਏ, ਇੱਥੋਂ ਤਾਂ ਤੁਸੀਂ ਵੇਖੋ ਵੀ ਵਰਕ ਪਰਮਿਟਾਂ ਵਾਲੇ ਵੀਰਾਂ ਦੇ ਕਿੰਨਿਆਂ ਦੇ ਲਾਇਸੈਂਸ ਸਸਪੈਂਡ ਹੋਏ, ਕਿੰਨੇ ਲੋਕਾਂ ਨੂੰ ਫੜ ਫੜ ਕੇ ਜਹਾਜ਼ਾਂ ਦੇ ਉੱਤੇ ਚੜ੍ਹਾਇਆ ਗਿਆ। ਹਰ ਰੋਜ਼ ਕਦੇ ਅੰਮ੍ਰਿਤਸਰ ਜਹਾਜ਼ ਉਤਰਦਾ ਸੀ, ਕਦੇ ਦਿੱਲੀ ਜਹਾਜ਼ ਉਤਰਦਾ ਸੀਗਾ, ਜਿਹਦੇ ਵਿੱਚ ਮੋਸਟਲੀ ਪੰਜਾਬੀ ਉਹਦੇ ਵਿੱਚ ਜ਼ਿਆਦਾ ਖੱਜਲ ਖਰਾਬ ਹੋਏ।
ਹੂੰ
ਇਹਦੇ ਨਾਲ ਦੀ ਨਾਲ ਜੇ ਆਪਾਂ ਕੈਨੇਡਾ ਦੀ ਗੱਲ ਕਰੀਏ, ਕੈਨੇਡਾ ਦੇ ਵਿੱਚ ਜਿੱਥੇ ਵਿਜ਼ਟਰ ਵੀਜ਼ੇ ਦੇ ਉੱਤੇ ਰੋਕਾਂ ਲੱਗੀਆਂ, ਉੱਥੇ ਨਾਲ ਦੀ ਨਾਲ ਜਿਹੜਾ ਸਟੂਡੈਂਟ ਵੀਜ਼ਾ ਸੀ ਉਹਦੇ ਵਿੱਚ ਵੱਡੀ ਪੱਧਰ ਤੇ ਕਟੌਤੀ ਹੋਈ। ਨਾਲ ਦੀ ਨਾਲ ਉੱਥੇ ਬਹੁਤ ਸਾਰੇ ਲੋਕਾਂ ਦੇ ਜਿਹੜੇ ਵੀਜ਼ੇ ਸੀ ਉਹ ਕੈਂਸਲ ਹੋਏ।
ਹੂੰ
ਇਸੇ ਤਰੀਕੇ ਦੇ ਨਾਲ ਜੇ ਆਪਾਂ ਫਰੌਤੀ ਦੀ ਗੱਲ ਕਰਨੀ ਹੋਵੇ, ਦੋ ਹਜ਼ਾਰ ਪੱਚੀ ਫਰੌਤੀ ਵਾਸਤੇ ਪ੍ਰਤੀਤ ਬਹੁਤ ਭਾਰੀ ਰਿਹਾ।
ਜੀ।
ਬਹੁਤ ਸਾਰੇ ਲੋਕ ਇਸ ਗੈਂਗਵਾਰ ਦੀ ਭੇਟ ਚੜ੍ਹ ਗਏ, ਵੱਡੇ ਵੱਡੇ ਬਿਜ਼ਨਸਮੈਨਾਂ ਨੂੰ ਗੋਲੀਆਂ ਮਾਰੀਆਂ ਗਈਆਂ। ਸੋ ਕੁੱਲ ਮਿਲਾ ਕੇ ਮੈਨੂੰ ਲੱਗਦਾ ਵੀ ਦੋ ਹਜ਼ਾਰ ਪੱਚੀ ਸੀ ਜਿਹੜਾ ਇਹ ਪੰਜਾਬੀਆਂ ਤੇ ਬਹੁਤ ਹੀ ਭਾਰੀ ਰਿਹਾ।
ਹੂੰ ਬਿਲਕੁਲ, ਨਾਲ ਹੀ ਆਪਾਂ ਨਾ ਜੇ ਗੱਲ ਕਰੀਏ, ਜਿਵੇਂ ਤੁਸੀਂ ਗੈਂਗਸਟਰਵਾਦ ਦੀ ਗੱਲ ਕੀਤੀ ਆ, ਹੜ੍ਹ ਆ ਰਹੇ ਸੀਗੇ, ਬਹੁਤ ਵੱਡੇ ਲੈਵਲ ਤੇ ਹੜ੍ਹ ਆਏ, ਨੁਕਸਾਨ ਹੋਇਆ। ਉੱਥੇ ਹੀ ਜਿਵੇਂ ਉੱਥੇ ਮਤਲਬ ਐਂ ਹੁੰਦਾ ਸੀ ਸਰਚ ਆਪਰੇਸ਼ਨ ਹੁੰਦੇ ਸੀਗੇ, ਫਿਰ ਉਹ ਮੌਕ ਡਰਿਲ ਹੁੰਦੀ ਸੀਗੀ, ਲੋਕ ਸਹਿਮੇ ਹੋਏ ਸੀ ਦੋ ਹਜ਼ਾਰ ਪੱਚੀ ਦੇ ਵਿੱਚ। ਤੇ ਨਾਲ ਦੀ ਨਾਲ ਨਾ ਜੇ ਆਪਾਂ ਗੱਲ ਕਰੀਏ, ਪੰਜਾਬੀਆਂ ਦੇ ਹਰੇਕ ਫੀਲਡ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਨੁਕਸਾਨ, ਇੱਕ ਘਾਟਾ ਪਿਆ ਸਾਨੂੰ, ਕਿਉਂਕਿ ਆਪੋ ਆਪਣੀ ਫੀਲਡ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਵੱਡੇ ਲੈਵਲ ਤੇ ਸੀ, ਹਰ ਹਰ ਫੀਲਡ ਦੇ ਵਿੱਚ ਇੱਕ ਇੱਕ ਬੰਦਾ ਸਾਡੇ ਤੋਂ ਵਿਛੜਿਆ। ਚਾਹੇ ਉਹ ਬਾਲੀਵੁੱਡ ਦੀ ਗੱਲ ਕਰ ਲਈਏ, ਉੱਥੇ ਧਰਮਿੰਦਰ ਹੋਣੀ ਆਪਣੀ ਫੀਲਡ ਦੇ ਵਿੱਚ ਵੱਡਾ ਨਾਂ ਸੀ, ਪੰਜਾਬ ਦਾ ਮਾਣ ਸੀ, ਔਰ ਉਹ ਇਸ ਸਾਲ ਦੇ ਵਿੱਚ ਸਾਡੇ ਤੋਂ ਵਿਛੜ ਗਏ। ਨੌਜਵਾਨ ਸਿੰਗਰਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਰਾਜਵੀਰ ਜਵੰਦਾ ਬਹੁਤ ਵੱਡਾ ਨਾਂ ਸੀ, ਉਹ ਸਾਡੇ ਤੋਂ ਵਿਛੜ ਗਿਆ। ਔਰ ਜੇ ਦੌੜਾਕ ਦੀ ਗੱਲ ਕਰੀਏ ਤਾਂ ਇਸੇ ਵਰੇ ਦੇ ਵਿੱਚ ਫੌਜਾ ਸਿੰਘ ਹੋਣੀ ਸਾਡੇ ਤੋਂ ਵਿਛੜ ਗਏ ਆ। ਨਾਲ ਦੀ ਨਾਲ ਜੇ ਬਾਡੀ ਬਿਲਡਰ ਦੀ ਗੱਲ ਕਰੀਏ ਤਾਂ ਟੌਪ ਤੇ ਸੀ ਵਰਿੰਦਰ ਘੁੰਮਣ, ਉਹ ਸਾਡੇ ਤੋਂ ਵਿਛੜ ਗਿਆ। ਜੇ ਆਪਾਂ ਸੰਗੀਤ ਸਮਰਾਟ ਦੀ ਗੱਲ ਕਰਦੇ, ਸੰਗੀਤਕਾਰਾਂ ਦੀ ਗੱਲ ਕਰਦੇ, ਉਹਦੇ ਵਿੱਚ ਚਰਨਜੀਤ ਅਹੂਜਾ ਸਾਹਿਬ ਸਾਡੇ ਤੋਂ ਵਿਛੜ ਗਏ। ਜੇ ਕਮੇਡੀਅਨ ਦੀ ਗੱਲ ਕਰੀਏ ਤਾਂ ਜਸਵਿੰਦਰ ਭੱਲਾ ਹੋਣੀ ਸਾਡੇ ਤੋਂ ਵਿਛੜ ਗਏ। ਸੋ ਐਡੇ ਐਡੇ ਵੱਡੇ ਨਾਂ ਹਨਾ, ਹਰ ਫੀਲਡ ਦੇ ਵਿੱਚ ਟੌਪ ਤੇ ਜਿਹੜਾ ਬੰਦਾ ਸੀ ਉਹ ਸਾਡੇ ਤੋਂ ਵਿਛੜਿਆ। ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਜਿਹੜੇ ਸਾਡੇ ਤੋਂ ਚਲੇ ਗਏ ਤੇ ਸਾਡਾ ਮਾਣ ਸੀ ਪੰਜਾਬੀਆਂ ਦਾ, ਉਹ ਉਹ ਸਾਰੇ ਦੋ ਹਜ਼ਾਰ ਪੱਚੀ ਦੇ ਵਿੱਚ ਗਏ ਆ?
ਬਿਲਕੁਲ ਪ੍ਰਦੀਪ, ਦੋ ਹਜ਼ਾਰ ਪੱਚੀ ਬਿਲਕੁਲ ਜਿੱਥੇ ਆਪਾਂ ਕਹਿੰਦੇ ਵੀ ਕੁਦਰਤੀ ਆਫਤਾਂ ਕਰਕੇ ਬਹੁਤ ਮਾੜਾ ਰਿਹਾ, ਉੱਥੇ ਫਿਲਮ ਜਗਤ ਵਾਸਤੇ ਜਾਂ ਪੰਜਾਬੀ ਸੰਗੀਤ ਵਾਸਤੇ, ਪੰਜਾਬੀ ਗਾਇਕੀ ਵਾਸਤੇ ਵੀ ਕੋਈ ਬਹੁਤਾ ਚੰਗਾ ਨਹੀਂ ਰਿਹਾ, ਕਿਉਂਕਿ ਜਿਵੇਂ ਮੈਨੂੰ ਲੱਗਦਾ ਵੀ ਰਾਜਵੀਰ ਜਵੰਦਾ ਜਦੋਂ ਸਾਥੋਂ ਵਿਛੜਿਆ, ਮੈਨੂੰ ਲੱਗਦਾ ਵੀ ਇੰਨਾ ਦੁੱਖ ਸ਼ਾਇਦ ਜਦੋਂ ਸਿੱਧੂ ਮੂਸੇਵਾਲਾ ਗਿਆ ਸੀ ਉਦੋਂ ਲੋਕਾਂ ਨੇ ਮਨਾਇਆ ਸੀ, ਤੇ ਉਦੋਂ ਬਾਅਦ ਦੇ ਵਿੱਚ ਮੇਰਾ ਖਿਆਲ ਹੈ ਵੀ ਰਾਜਵੀਰ ਜਵੰਦਾ ਜਿਨ੍ਹਾਂ ਦਿਨਾਂ ਦੇ ਵਿੱਚ ਗਿਆ ਤਾਂ ਪੰਜਾਬੀਆਂ ਨੇ ਮੇਰਾ ਖਿਆਲ ਉਦੋਂ ਚੁੱਲ੍ਹਿਆਂ ਦੇ ਵਿੱਚ ਆਪਣੇ ਅੱਗ ਨਹੀਂ ਬਾਲੀ।
ਹੂੰ
ਇਸੇ ਤਰੀਕੇ ਨਾਲ ਜਸਵਿੰਦਰ ਭੱਲਾ ਬਹੁਤ ਵੱਡਾ ਫਿਲਮ ਇੰਡਸਟਰੀ ਦਾ ਨਾਂ ਸੀਗਾ, ਜਿਨ੍ਹਾਂ ਨੇ ਮੇਰਾ ਖਿਆਲ ਆ ਵੀ ਇੱਕ ਨਹੀਂ ਦੋ ਨਹੀਂ ਦਰਜਨਾਂ ਦੇ ਹਿਸਾਬ ਨਾਲ ਪਹਿਲਾਂ ਤਾਂ ਛਣਕਾਟਾ ਕੈਸਟਾਂ ਕੱਢੀਆਂ, ਉਸ ਤੋਂ ਬਾਅਦ ਦੇ ਵਿੱਚ ਮੇਰਾ ਖਿਆਲ ਆ ਵੀ ਦਰਜਨਾਂ ਦੇ ਹਿਸਾਬ ਨਾਲ ਫਿਲਮਾਂ ਦੇ ਵਿੱਚ ਉਹਨਾਂ ਨੇ ਸਫਲ ਰੋਲ ਕੀਤੇ, ਤੇ ਉਹ ਇੱਕ ਕਮੇਡੀ ਕਿੰਗ ਸੀ।
ਹੂੰ ਹੂੰ
ਉਹਨਾਂ ਦੇ ਜਾਣ ਦੇ ਨਾਲ ਮੈਂ ਸਮਝਦਾ ਵੀ ਪੰਜਾਬੀ ਸਿਨੇਮੇ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਤੇ ਇਸੇ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਬਹੁਤ ਹੀ ਪਿਆਰੇ ਸਾਡੇ ਸੱਜਣ ਸੀਗੇ ਜਿਹੜੇ ਆਪਣੇ ਮਾਸਟਰ ਸਲੀਮ ਹੋਰਾਂ ਦੇ ਪਿਤਾ ਜੀ, ਜਿਨ੍ਹਾਂ ਨੂੰ ਕਲਾਸੀਕਲ ਗਾਇਕ ਕਿਹਾ ਜਾਂਦਾ ਸੀਗਾ, ਉਹਨਾਂ ਉਹ ਵੀ ਸਾਥੋਂ, ਹਾਂ ਪੂਰਨ ਸ਼ਾਹ ਕੋਟੀ ਜੀ, ਉਹ ਇੱਕ ਬਾਬਾ ਬੋਹੜ ਸੀ ਮੈਂ ਸਮਝਦਾ ਵੀ ਪੰਜਾਬੀ ਸੰਗੀਤ ਦੇ, ਪੰਜਾਬੀ ਗਾਇਕੀ ਦੇ, ਉਹਨਾਂ ਦੇ ਜਾਣ ਦਾ ਬੇਹੱਦ ਦੁੱਖ ਹੋਇਆ।
ਹੂੰ ਪੂਰਨ ਸ਼ਾਹ ਕੋਟੀ ਜੀ। ਹੂੰ
ਇਸੇ ਤਰੀਕੇ ਦੇ ਨਾਲ ਫਿਲਮ ਇੰਡਸਟਰੀ ਤੋਂ ਸਾਡੇ ਬਹੁਤ ਹੀ ਪਿਆਰੇ ਧਰਮਿੰਦਰ ਜੀ, ਜਿਨ੍ਹਾਂ ਨੇ ਦੁਨੀਆ ਪੱਧਰ ਤੇ ਪੰਜਾਬੀਅਤ ਦਾ ਨਾਮ ਬੁਲੰਦ ਕੀਤਾ, ਉਹਨਾਂ ਨੇ ਇੱਕ ਨਹੀਂ ਦੋ ਨਹੀਂ ਮੇਰਾ ਖਿਆਲ ਆ ਵੀ ਸੈਂਕੜਿਆਂ ਦੇ ਹਿਸਾਬ ਦੇ ਨਾਲ ਹਿੱਟ ਫਿਲਮਾਂ ਸਿਨੇਮੇ ਨੂੰ ਦਿੱਤੀਆਂ। ਤੇ ਇਸੇ ਤਰੀਕੇ ਅਸਰਾਨੀ ਤੁਸੀਂ ਲਾ ਲਓ, ਬਹੁਤ ਵੱਡਾ ਨਾਮ ਸੀ, ਉਹ ਵੀ ਇੱਕ ਤਰ੍ਹਾਂ ਦੇ ਨਾਲ ਕਮੇਡੀਅਨ ਸੀਗੇ, ਨਾਲ ਦੀ ਨਾਲ ਬਹੁਤ ਤਕੜੇ ਐਕਟਰ ਸੀ, ਉਹ ਸਾਥੋਂ ਵਿਛੜ ਗਏ।
ਹੂੰ
ਸੋ ਬਹੁਤ ਸਾਰਾ ਚਰਨਜੀਤ ਅਹੂਜਾ ਦਾ ਨਾਂ ਤੁਸੀਂ ਲਿਆ, ਬਿਲਕੁਲ ਮੈਂ ਸਮਝਦਾ ਵੀ ਇੱਦਾਂ ਦਾ ਜਿਹੜਾ ਸੰਗੀਤ ਸਮਰਾਟ ਆ ਉਹ ਕਿਤੇ ਸਦੀਆਂ ਬਾਅਦ ਦੁਨੀਆਂ ਦੇ ਉੱਤੇ ਪੈਦਾ ਹੁੰਦਾ। ਸੋ ਉਹਨਾਂ ਦੇ ਜਾਣ ਦਾ ਬੇਹੱਦ ਦੁੱਖ ਹੋਇਆ। ਦੋ ਹਜ਼ਾਰ ਪੱਚੀ ਵਾਕਿਆ ਦੇ ਵਿੱਚ ਹੀ ਬਹੁਤ ਹੀ ਜਿਵੇਂ ਕਹਿ ਲਾ ਵੀ ਦੁੱਖ ਭਰਿਆ ਸੀ ਹਰ ਖੇਤਰ ਵਾਸਤੇ, ਤੇ ਅਸੀਂ ਇਹੋ ਆਸ ਦੁਆ ਕਰਦੇ ਹਾਂ ਵੀ ਦੋ ਹਜ਼ਾਰ ਛੱਬੀ ਆ ਜਿਹੜਾ, ਇਹਦੇ ਵਿੱਚ ਸਾਨੂੰ ਇਦਾਂ ਦੀਆਂ ਘਟਨਾਵਾਂ ਨਾ ਸੁਣਨ ਨੂੰ ਮਿਲਣ।
ਬਿਲਕੁਲ ਬਿਲਕੁਲ, ਔਰ ਦੋ ਹਜ਼ਾਰ ਛੱਬੀ ਸਾਰਿਆਂ ਦੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਇੱਥੋਂ ਜਿਹੜੇ ਜਿਹੜੇ ਡਿਪੋਰਟ ਹੋ ਰਹੇ ਸੀਗੇ ਉਹਨਾਂ ਦੇ ਵਿੱਚ ਕਮੀ ਆਵੇ, ਇੱਥੇ ਲੋਕਾਂ ਨੂੰ ਕੰਮਕਾਰ ਮਿਲੇ, ਕੈਨੇਡਾ ਦੇ ਵਿੱਚ ਜਿਨ੍ਹਾਂ ਨੂੰ ਸਟੂਡੈਂਟਸ ਨੂੰ ਕੰਮ ਨਹੀਂ ਮਿਲ ਰਿਹਾ ਉਹਨਾਂ ਦੇ ਲਈ ਨਵੇਂ ਰਾਹ ਖੋਲ੍ਹੇ ਜਾਣ। ਸੋ ਅਸੀਂ ਸਾਰੇ ਅਰਦਾਸ ਕਰਦੇ ਹਾਂ। ਸੋ ਆਪਾਂ ਅਗਲੇ ਖਬਰ ਤੇ ਚੱਲਦੇ ਹਾਂ ਔਰ ਪਤਾ ਲੱਗਿਆ ਇੱਥੇ ਪੰਜਾਬ ਦੇ ਵਿੱਚ ਦਸ ਜਾਣਿਆਂ ਤੇ ਪਰਚਾ ਹੋਇਆ, ਜਿਹਦੇ ਵਿੱਚ ਜ਼ਿਆਦਾਤਰ ਪੱਤਰਕਾਰ ਨੇ। ਮਨਿੰਦਰਜੀਤ ਸਿੰਘ ਹੈ ਮੁੰਡਾ, ਉਹਦੇ ਤੇ ਪਰਚਾ ਹੋ ਗਿਆ, ਨਾਲ ਦੀ ਨਾਲ ਮਿੰਟੂ ਗੁਰੂਸਰੀਆ, ਨਾਲ ਦੀ ਨਾਲ ਗੋਇਲ ਆ ਜਿਹੜੇ ਮਾਨਿਕ ਗੋਇਲ ਜਿਹੜੇ ਕਿ R T V R T I activist ਆ, ਉਹਨਾਂ ਤੇ ਪਰਚਾ ਹੋ ਗਿਆ, ਹਨਾ। ਸੋ ਕਿਵੇਂ ਵੇਖਦੇ ਹੋ ਇਹਨਾਂ ਚੀਜ਼ਾਂ ਨੂੰ ਵੀ ਉਹਨਾਂ ਨੇ ਇੱਕ ਇਨਫੋਰਮੇਸ਼ਨ ਹੈ ਜਿਹੜੀ ਉਹ ਸ਼ੇਅਰ ਕੀਤੀ ਸੀ ਵੀ ਪੰਜਾਬ ਸਰਕਾਰ ਜਦੋਂ ਪੰਜਾਬ ਦੇ ਮੁੱਖ ਮੰਤਰੀ ਆਪ ਵਿਦੇਸ਼ੀ ਦੌਰੇ ਤੇ ਗਏ ਹੋਏ ਆ ਤਾਂ ਉਹਨਾਂ ਦੇ ਜਹਾਜ਼ ਕਿੱਥੇ ਕਿੱਥੇ ਯੂਜ਼ ਹੋਏ, ਇਹ ਇਨਫੋਰਮੇਸ਼ਨ ਆ ਜਿਹੜੀ ਉਹਦੇ ਚੱਕਰ ਦੇ ਵਿੱਚ ਇਹ ਪਰਚੇ ਹੋ ਗਏ ਹੁਣ। ਤਾਂ ਕਿਵੇਂ ਵੇਖਦੇ ਹੋ ਵੀ ਹੁਣ ਮੀਡੀਆ ਦੀ ਆਵਾਜ਼ ਆ ਜਿਹੜੀ ਉਹਦੇ ਤੇ ਦਬਾਇਆ, ਉਹਨੂੰ ਇਸ ਤਰ੍ਹਾਂ ਦਬਾਇਆ ਜਾਏਗਾ? ਕਿਵੇਂ ਓਵਰਆਲ ਕਿਵੇਂ ਤੁਹਾਡਾ ਰਿਐਕਸ਼ਨ ਆ ਇਹਦੇ ਤੇ? ਕਿਉਂਕਿ ਉੱਥੇ ਪੰਜਾਬ ਦੇ ਵਿੱਚ ਹੁਣ ਬਹੁਤ ਸਾਰੇ ਹੋਰ ਪੱਤਰਕਾਰ ਇਹਨਾਂ ਦੇ ਹੱਕ ਦੇ ਵਿੱਚ ਆ ਕੇ ਖੜ ਗਏ ਨੇ ਔਰ ਉਹ ਕਹਿ ਰਹੇ ਆ ਵੀ ਅਸੀਂ ਹੁਣ ਧਰਨੇ ਲਾਵਾਂਗੇ, ਅਸੀਂ ਚੰਡੀਗੜ੍ਹ ਵੀ ਜਾਵਾਂਗੇ, ਉੱਥੇ ਸਾਰੇ ਜਣੇ ਉਹ ਕਹਿੰਦੇ ਅਸੀਂ ਪਰਚਿਆਂ ਤੋਂ ਡਰਦੇ ਨਹੀਂ ਇਹ।
ਬਿਲਕੁਲ, ਤੁਹਾਨੂੰ ਯਾਦ ਹੋਣਾ ਜਦੋਂ ਬਲਤੇਜ ਪੰਨੂ ਹੋਰਾਂ ਨੇ ਅਕਾਲੀ ਸਰਕਾਰ ਨੂੰ ਫੜਿਆ ਸੀ ਤਾਂ ਉਸ ਸਮੇਂ ਕਿੰਨੀ ਤੋਏ ਤੋਏ ਇਹ ਉਸ ਚੀਜ਼ ਦੀ ਹੋਈ ਸੀ ਵੀ ਕੋਈ ਪੱਤਰਕਾਰ ਜਦੋਂ ਆਪਣੀ ਗੱਲ ਰੱਖਦਾ ਤਾਂ ਉਹਦਾ ਕੰਮ ਆ ਰਿਪੋਰਟਿੰਗ ਕਰਨਾ, ਲੋਕਾਂ ਦੀਆਂ ਨਜ਼ਰਾਂ ਤੋਂ ਛੁਪਿਆ ਹੋਇਆ ਸੱਚ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ।
ਹੂੰ
ਤੇ ਜਦੋਂ ਆਪਾਂ ਜਿਵੇਂ ਕਹਿ ਲਓ ਵੀ ਜਿਹੜੇ ਰਾਹਾਂ ਦੇ ਉੱਤੇ ਲੰਘੇ ਹੋਈਏ ਤੇ ਵਾਪਸ ਫੇਰ ਆਪਾਂ ਉਹੀ ਕੁਛ ਕਰੀਏ ਤਾਂ ਫਿਰ ਮੈਨੂੰ ਲੱਗਦਾ ਬਦਲਾਅ ਤੁਹਾਡਾ ਕਿੱਧਰ ਜਾਂਦਾ ਹੈਗਾ।
ਹੂੰ
ਤੁਹਾਨੂੰ ਯਾਦ ਹੋਣਾ ਭਗਵੰਤ ਮਾਨ ਦੀ ਸਰਕਾਰ, ਭਗਵੰਤ ਮਾਨ ਹੋਰਾਂ ਨੇ ਖੁਦ ਆਪ ਹੀ ਤਾਂ ਲੋਕਾਂ ਨੂੰ ਬੋਲਣ ਲਾਇਆ, ਕਹਿ ਕਹਿ ਕੇ ਵੀ ਬੋਲਣਾ ਚਾਹੀਦਾ, ਜਿੱਥੇ ਕਿਤੇ ਧੱਕਾ ਹੋ ਰਿਹਾ ਉਹਦੇ ਖਿਲਾਫ ਸਾਨੂੰ ਡਟ ਕੇ ਗੱਲ ਕਰਨੀ ਚਾਹੀਦੀ ਹੈ।
ਹੂੰ
ਇਹ ਲੋਕਤੰਤਰ ਵਿੱਚ ਸਾਨੂੰ ਹੱਕ ਦਿੱਤਾ ਗਿਆ ਹੈਗਾ ਸਾਡੇ ਸੰਵਿਧਾਨ ਦੇ ਵਿੱਚ। ਪੱਤਰਕਾਰਤਾ ਤਾਂ ਖਾਸ ਕਰਕੇ ਹੀ ਆਪਾਂ ਕਹਿੰਦੇ ਹਾਂ ਵੀ ਉਹ ਹੁੰਦੀ ਹੈ ਜਿਹੜੀ ਖਾਸ ਤੌਰ ਤੇ ਮੌਜੂਦਾ ਸਰਕਾਰ ਤੋਂ ਕੋਈ ਦੇਖੋ ਆਲੋਚਨਾ ਹੋਣੀ ਹੁੰਦੀ ਹੈ ਪੱਤਰਕਾਰਤਾ ਦੇ ਵਿੱਚ, ਜਿਹੜੇ ਕੋਈ ਵਿਰੋਧੀ ਧਿਰ ਦੇ ਵਿੱਚ ਉਹਨਾਂ ਦੀ ਤਾਂ ਗੱਲ ਹੋਣੀ ਨਹੀਂ ਕਿਉਂਕਿ ਪਾਵਰ ਦੇ ਵਿੱਚ ਗੌਰਮੈਂਟ ਹੁੰਦੀ ਹੈ।
ਹੂੰ ਹੂੰ
ਤੇ ਮੈਨੂੰ ਲੱਗਦਾ ਵੀ ਭਗਵੰਤ ਮਾਨ ਤਾਂ ਉਹਨਾਂ ਸਮਿਆਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਬੋਲਦੇ ਰਹੇ ਆ ਜਾ ਜਾ ਕੇ ਵੀ ਜਿਹੜੇ ਆਰ ਟੀ ਆਈ ਦੇ ਕਾਰਕੁਨ ਹੈਗੇ ਆ ਉਹਨਾਂ ਦੇ ਉੱਤੇ ਜੇ ਪਰਚੇ ਪਾਏ ਗਏ ਆ ਇਹ ਗੈਰ ਮਨੁੱਖੀ ਆ, ਇਹ ਇੱਕ ਤਰ੍ਹਾਂ ਦਾ ਲੋਕਤੰਤਰ ਦਾ ਘਾਣ ਆ। ਤੇ ਹੁਣ ਜਦੋਂ ਆਪ ਦੀ ਵਾਰੀ ਆਈ ਆ ਤੇ ਹੁਣ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਪੱਤਰਕਾਰਾਂ ਤੇ ਪਰਚੇ ਪਾਏ ਹੈਗੇ ਤੇ ਮੈਂ ਸਮਝਦਾ ਇਹ ਮੀਡੀਆ ਦੀ ਆਜ਼ਾਦੀ ਤੇ ਇੱਕ ਬਹੁਤ ਵੱਡਾ ਇਹ ਹਮਲਾ ਹੈਗਾ।
ਅਤੇ ਜਿਹਨੂੰ ਮੇਰਾ ਖਿਆਲ ਹੈ ਵੀ ਸਾਰੇ ਪੱਤਰਕਾਰਾਂ ਨੂੰ ਰਲ ਮਿਲ ਕੇ ਕੰਡੈਮ ਕਰਨਾ ਚਾਹੀਦਾ। ਤੇ ਅਸੀਂ ਅਮਰੀਕਾ ਬੈਠ ਕੇ ਵੀ ਪੱਤਰਕਾਰਤਾ ਦੇ ਹਾਮੀ ਹੋਣ ਦੇ ਨਾਤੇ ਅਸੀਂ ਇਸ ਚੀਜ਼ ਦਾ ਜਿਵੇਂ ਕਹਿ ਲਓ ਵੀ ਦੁੱਖ ਜ਼ਾਹਰ ਕਰਦੇ ਹੈਗੇ ਆ, ਇਹਦੀ ਨਿੰਦਾ ਕਰਦੇ ਹਾਂ ਜਿੰਨੀ ਕਰਨੀ ਚਾਹੀਦੀ ਹੈਗੀ ਆ। ਤੇ ਮੇਰਾ ਖਿਆਲ ਹੈ ਪੱਤਰਕਾਰਾਂ ਨੂੰ ਵੀ ਥੋੜ੍ਹਾ ਜਿਹਾ ਖਿਆਲ ਰੱਖਣਾ ਚਾਹੀਦਾ ਵੀ ਸਮੇਂ ਦੀਆਂ ਸਰਕਾਰਾਂ ਦਾ ਜਿਵੇਂ ਕਹਿ ਲਓ ਕੋਈ ਪਤਾ ਨਹੀਂ ਹੁੰਦਾ ਕਦੋਂ ਕਿੱਧਰ ਹੋ ਜਾਣਾ ਹੈਗਾ। ਸੋ ਕਦੇ ਵੀ ਕਿਸੇ ਦੇ ਹੱਕ ਦੇ ਵਿੱਚ ਜਾਂ ਉਸ ਤਰੀਕੇ ਦੇ ਨਾਲ ਝੂਠੀਆਂ ਖਬਰਾਂ ਫੈਲਾਉਣ ਤੋਂ ਸਾਨੂੰ ਬਚਣਾ ਚਾਹੀਦਾ ਹੈਗਾ।
ਹੂੰ
ਤੇ ਨਾਲ ਦੀ ਨਾਲ ਗੌਰਮੈਂਟ ਨੂੰ ਜ਼ਰੂਰ ਹੈਗਾ ਵੀ ਜਿਹੜੇ ਇਹ ਮੁੰਡਿਆਂ ਦੇ ਉੱਤੇ ਪਰਚੇ ਹੋਏ ਆ, ਇਹਨਾਂ ਦੇ ਪਰਚੇ ਰੱਦ ਕਰਕੇ ਤੇ ਜਿਹੜਾ ਲੋਕਤੰਤਰ ਦਾ ਘਾਣ ਹੋਇਆ ਉਹਨੂੰ ਬਹਾਲ ਕਰਨਾ ਚਾਹੀਦਾ।
ਕੀ ਲੱਗਦਾ ਤੁਹਾਨੂੰ ਇਸ ਸਰਕਾਰ ਦੀ ਜੇ ਆਪਾਂ ਗੱਲ ਕਰੀਏ, ਕਿਉਂਕਿ ਇਸੇ ਸਰਕਾਰ ਦੇ ਵਿੱਚ ਹੁਣ ਜਿਹੜਾ ਸੋਸ਼ਲ ਮੀਡੀਆ ਨਾ ਬਹੁਤ ਵੱਡੇ ਲੈਵਲ ਤੇ ਆ ਗਿਆ ਤੇ ਉਹਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਪੇਜ ਆ ਗਏ ਜਿਹੜੇ ਕਿ ਪ੍ਰਮਾਣਿਤ ਨਹੀਂ ਹੈਗੇ, ਉਹਨਾਂ ਉਹ ਕਿਸੇ ਕਿਸੇ ਨੂੰ ਜਵਾਬਦੇਹ ਨਹੀਂ ਹੈਗੇ। ਇਹ ਤਾਂ ਆਪਾਂ ਮੰਨਦੇ ਹਾਂ, ਆਪਾਂ ਜੇ ਸਿੱਕੇ ਦਾ ਦੂਜਾ ਪਾਸਾ ਵੀ ਵੇਖੀਏ ਤਾਂ ਨਾਲ ਦੀ ਨਾਲ ਇਸ ਤਰ੍ਹਾਂ ਦਾ ਵੀ ਬਹੁਤ ਕੁਝ ਆ ਗਿਆ ਵੀ ਜੋ ਮਰਜ਼ੀ ਤੁਸੀਂ ਸੋਸ਼ਲ ਮੀਡੀਆ ਤੇ ਬੋਲੀ ਜਾਓ। ਇਹ ਆਜ਼ਾਦੀ ਜਿਹੜੀ ਉੱਥੇ ਜਿਹੜੀ ਮਿਲੀ ਹੋਈ ਆ ਲੋਕਾਂ ਨੂੰ, ਉਹਦੇ ਤੇ ਵੀ ਤੁਹਾਨੂੰ ਲੱਗਦਾ ਵੀ ਇੱਕ ਕੰਟਰੋਲ ਸਰਕਾਰ ਨੂੰ ਕਰਨਾ ਚਾਹੀਦਾ, ਇੱਕ ਪੇਜ ਆ ਜਿਹੜੇ ਉਹ ਅਪਰੂਵ ਕਰਨੇ ਚਾਹੀਦੇ, ਚਾਹੇ ਉਹ ਸਰਕਾਰ ਵੱਲੋਂ ਕੀਤੇ ਜਾਣ, ਚਾਹੇ ਉਹ ਕੋਈ ਇਸ ਤਰ੍ਹਾਂ ਦਾ ਅਦਾਰਾ ਹੋਵੇ ਜਿਹਦੇ ਵੱਲੋਂ ਪ੍ਰਮਾਣਿਤ ਪੇਜ ਹੋਣ, ਜਿਹਦੇ ਤੇ ਕੋਈ ਗੱਲ ਕਵੇ ਤੇ ਉਹਦੀ ਜ਼ਿੰਮੇਵਾਰੀ ਹੋਵੇ ਉਹਦੀ। ਹੁਣ ਉੱਥੇ ਕੋਈ ਉੱਠਦਾ ਹੈ, ਕੋਈ ਬਾਹਰਲੇ ਉੱਥੇ ਅਕਾਊਂਟ ਬੰਦ ਹੋ ਜਾਂਦਾ, ਬਾਹਰੋਂ ਕਿਸੇ ਹੋਰ ਕੰਟਰੀ ਤੋਂ ਆਪਣਾ ਅਕਾਊਂਟ ਸ਼ੁਰੂ ਕਰ ਲੈਂਦਾ। ਸੋ ਸੋਸ਼ਲ ਮੀਡੀਆ ਦਾ ਜਿੱਥੇ ਸਾਨੂੰ ਫਾਇਦਾ ਹੈ, ਉੱਥੇ ਕਈ ਚੀਜ਼ਾਂ ਇਹੋ ਜਿਹੀਆਂ ਵੀ ਆ ਗਈਆਂ ਜਿਹਦੇ ਤੇ ਕੰਟਰੋਲ ਕਰਨ ਦੀ ਲੋੜ ਆ, ਪਰ ਉਹ ਕੰਟਰੋਲ ਕਰਦੇ ਕਰਦੇ ਫਿਰ ਇਸ ਤਰ੍ਹਾਂ ਪਰਚੇ ਹੋ ਜਾਂਦੇ ਆ ਕਈਆਂ ਤੇ।
ਇਹ ਤੁਹਾਡੀ ਗੱਲ ਬਹੁਤ ਵਧੀਆ ਪ੍ਰਦੀਪ, ਕਿਉਂਕਿ ਨਾ ਜਿਹੜਾ ਸੋਸ਼ਲ ਮੀਡੀਆ ਹੈਗਾ ਇਹਦੇ ਉੱਤੇ ਅੱਜ ਕੱਲ੍ਹ ਹਰੇਕ ਕੋਈ ਮਾਈਕ ਚੱਕ ਕੇ ਪੱਤਰਕਾਰ ਬਣਿਆ ਹੋਇਆ ਹੈਗਾ, ਤੇ ਜਿਹੜਾ ਕੋਈ ਇਹ ਨਹੀਂ ਦੇਖਦਾ ਵੀ ਜੇ ਮੈਂ ਕੋਈ ਗੱਲ ਇਹਦੇ ਤੇ ਛੇੜੂੰਗਾ ਕਿੱਥੇ ਤੱਕ ਅਗਲੇ ਦੀ ਖਿੱਲੀ ਉੱਡਣੀ ਆ ਜਾਂ ਕਿੱਥੇ ਤੱਕ ਇਹਦਾ ਪ੍ਰਭਾਵ ਜਾਣਾ ਹੈਗਾ।
ਹੂੰ
ਬਿਲਕੁਲ ਜਿਹੜੇ ਇਦਾਂ ਦੇ ਪੇਜ ਆ ਉਹ ਬੰਦ ਹੋਣੇ ਚਾਹੀਦੇ।
ਹੂੰ
ਹੁਣ ਦੇਖੋ ਆਪਾਂ ਗਲੋਬਲ ਪੰਜਾਬ ਤੇ ਬੈਠ ਕੇ ਗੱਲ ਕਰਦੇ ਹਾਂ, ਇਹ ਇੱਕ ਜ਼ਿੰਮੇਵਾਰ ਅਦਾਰਾ, ਇੰਨੇ ਚਿਰ ਦੇ ਉੱਤੋਂ ਇਹਦੇ ਉੱਤੇ ਖਬਰਾਂ ਲਗਾਤਾਰ ਚੱਲ ਰਹੀਆਂ ਹੈਗੀਆਂ, ਕਦੇ ਕੋਈ ਵਾਦ ਵਿਵਾਦ ਨਹੀਂ ਹੋਇਆ।
ਹੂੰ
ਬਾਕੀ ਅਸੀਂ ਜਵਾਬਦੇਹ ਹਾਂ ਕਿਉਂਕਿ ਸਾਡੇ ਦਫ਼ਤਰ ਖੁੱਲੇ ਹੋਏ ਆ ਥਾਂ ਥਾਂ ਦੇ ਉੱਤੇ, ਸਾਨੂੰ ਪਤਾ ਵੀ ਜਿਵੇਂ ਕਹਿ ਲਓ ਵੀ ਇੱਕ ਜ਼ਿੰਮੇਵਾਰ ਪੱਤਰਕਾਰ ਦਾ ਜ਼ਿੰਮੇਵਾਰਤਾ ਕੀ ਹੁੰਦੀ ਹੈਗੀ ਆ।
ਹੂੰ
ਪਰ ਬਹੁਤ ਸਾਰੇ ਪੱਤਰਕਾਰ ਇਦਾਂ ਦੇ ਉੱਥੇ ਆਪੇ ਬਣੇ ਤੁਰੇ ਫਿਰਦੇ ਆ ਜਿਨ੍ਹਾਂ ਦੀ ਕੋਈ ਪੁੱਛਗਿੱਛ ਹੀ ਹੈ ਨਹੀਂ ਗੀ।
ਹੂੰ
ਜੇ ਜੋ ਉਹਨਾਂ ਦਾ ਜੋ ਜੀ ਕਰਦਾ, ਜਿਹਨੂੰ ਜੀ ਕਰਦਾ ਉਹ ਫੜ ਲੈਂਦੇ ਆ।
ਹੂੰ
ਜਿਵੇਂ ਤੁਹਾਨੂੰ ਯਾਦ ਹੋਣਾ ਆਪਣੇ ਬਹੁਤ ਹੀ ਸਤਿਕਾਰਯੋਗ ਹਰਭਜਨ ਮਾਨ ਜੀ, ਉੱਘੇ ਗਾਇਕ, ਉਹਨਾਂ ਦੀ ਬੇਟੀ ਬਾਰੇ ਕਿਸ ਤਰੀਕੇ ਦੀ ਗਲਤ ਟਿੱਪਣੀ ਉਦੋਂ ਕਰਕੇ ਇਹਨਾਂ ਨੇ ਗੱਲ ਛੇੜੀ ਸੀਗੀ।
ਹੂੰ ਬਿਲਕੁਲ।
ਸੋ ਇਹ ਸਾਰਾ ਕੁਝ ਸੋਸ਼ਲ ਮੀਡੀਆ ਤੇ ਚੱਲ ਰਿਹਾ। ਮੇਰਾ ਖਿਆਲ ਹੈ ਵੀ ਇਦਾਂ ਦੇ ਪੇਜਾਂ ਨੂੰ ਸਖਤੀ ਦੇ ਨਾਲ ਬੰਦ ਕਰਨਾ ਚਾਹੀਦਾ। ਇਹੋ ਜਿਹੇ ਅਨਸਰਾਂ ਦੇ ਖਿਲਾਫ ਡਟ ਕੇ ਸਰਕਾਰ ਨੂੰ ਫੈਸਲੇ ਲੈ ਕੇ ਇਹਨਾਂ ਨੂੰ ਅੰਦਰ ਸਿੱਟਣਾ ਚਾਹੀਦਾ ਤਾਂ ਕਿ ਕੋਈ ਹੋਰ ਇਦਾਂ ਦੀ ਘਟੀਆ ਹਰਕਤ ਕਰਨ ਦੀ ਹਕਾਮਤ ਨਾ ਹਮਾਕਤ ਨਾ ਕਰ ਸਕੇ। ਪਰ ਮੇਰਾ ਖਿਆਲ ਹੈ ਵੀ ਜਿਹੜੇ ਅਸਲੀ ਪੱਤਰਕਾਰ ਆ ਉਹਨਾਂ ਦੇ ਉੱਤੇ ਜਿਹੜੇ ਪਰਚੇ ਕਰਨੇ ਆ ਉਹਦੇ ਬਾਰੇ ਸਰਕਾਰ ਨੂੰ ਦੁਬਾਰਾ ਸੋਚਣਾ ਚਾਹੀਦਾ।
ਬਿਲਕੁਲ ਬਿਲਕੁਲ, ਖਾਸ ਤੌਰ ਤੇ ਜਿਹੜੇ ਵੱਡੇ ਨਾਂ, ਜਿਹੜੇ ਲੋਕ ਜਿਨ੍ਹਾਂ ਨੂੰ ਫੋਲੋ ਕਰਦੇ, ਤੁਸੀਂ ਉਹਨਾਂ ਦੇ ਖਿਲਾਫ ਹੋ ਗਏ। ਔਰ ਜੇ ਆਪਾਂ ਗੱਲ ਕਰੀਏ ਤਾਂ ਇਸ ਤਰ੍ਹਾਂ ਤਾਂ ਹਰੇਕ ਪੋਲੀਟੀਕਲ ਪਾਰਟੀ ਦਾ ਲੀਡਰ ਇੱਕ ਦੂਜੇ ਨੂੰ ਭੰਡਦਾ ਹੈ, ਇੱਕ ਦੂਜੇ ਦੀ ਭੰਡੀ ਪ੍ਰਚਾਰ ਕਰਦਾ ਹੈ। ਚਾਹੇ ਆਪਾਂ bhagwantmann ਦੀ ਗੱਲ ਕਰ ਲਈਏ, ਉਹ sukhbirbadal ਹੋਣਾ ਦੇ ਹੈਲੀਕਾਪਟਰਾਂ ਤੇ ਪਹਿਲਾਂ ਟਿੱਪਣੀਆਂ ਕਰਦੇ ਰਹੇ ਆ, ਉਹ ਹਰਸਿਮਰਤ ਬਾਦਲ ਹੋਣਾ ਤੇ ਟਿੱਪਣੀਆਂ ਕਰਦੇ ਰਹੇ ਆ। ਤੇ ਜੇ ਆਪਾਂ ਬਾਦਲ ਹੋਣਾ ਦੀ ਗੱਲ ਕਰ ਲਈਏ, ਉਹ bhagwantmann ਹੋਣਾ ਨੂੰ ਕਹਿੰਦੇ ਰਹੇ ਵੀ ਇਹ ਤਾਂ ਸਾਡੇ ਮਾਈਕ ਫੜ ਕੇ ਸਾਡੇ ਕਮੈਂਟਰੀ ਕਰਦੇ ਰਹੇ। ਹਰੇਕ ਇਸ ਤਰ੍ਹਾਂ ਦਾ ਫਿਰ ਹਰੇਕ ਲੀਡਰ ਤੇ ਪਰਚਾ ਹੋ ਜਾਣਾ ਚਾਹੀਦਾ ਜੇ ਇਸੇ ਚੀਜ਼ ਨੂੰ ਵੇਖੀਏ ਤਾਂ ਆਪਾਂ।
ਹਾਂ, ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਆ। ਜਿਸ ਤਰੀਕੇ ਦੇ ਨਾਲ ਦੇਖੋ ਤੁਸੀਂ ਵਿਰੋਧੀਆਂ ਪਾਰਟੀ ਵਾਲੇ ਲੀਡਰਾਂ ਦੀਆਂ ਗੱਲਾਂ ਜਰਦੇ ਹੋ, ਉਸ ਤਰੀਕੇ ਦੇ ਨਾਲ ਮੀਡੀਆ ਦੀਆਂ ਗੱਲਾਂ ਵੀ ਜਰਨੀਆਂ ਸਿੱਖੋ। ਜਿੱਥੇ ਕਿਤੇ ਤੁਹਾਨੂੰ ਨੁਕਸ ਲੱਗਦਾ ਆਪਦੇ ਵਿੱਚ, ਉਹਨੂੰ ਸੁਧਾਰੋ, ਕਿਉਂਕਿ ਮੀਡੀਆ ਦਾ ਤਾਂ ਕੰਮ ਇਹ ਹੁੰਦਾ ਵੀ ਜਿਹਦੀ ਸਰਕਾਰ ਆ ਉਹਦੇ ਜਿਹੜੇ ਗਲਤ ਕੰਮ ਆ ਉਹਨਾਂ ਨੂੰ ਅੱਗੇ ਲੋਕਾਂ ਦੇ ਅੱਗੇ ਰੱਖਣਾ। ਸੋ ਜੇ ਕੋਈ ਪੱਤਰਕਾਰ ਤੁਹਾਡੀਆਂ ਗਲਤੀਆਂ ਅੱਗੇ ਰੱਖ ਰਿਹਾ ਲੋਕਾਂ ਦੇ ਆਪਣੇ ਮੀਡੀਆ ਦੇ ਜ਼ਰੀਏ, ਤਾਂ ਮੇਰਾ ਖਿਆਲ ਹੈ ਵੀ ਉਹਨਾਂ ਨੂੰ ਇਨਾਮ ਦੇਣਾ ਚਾਹੀਦਾ, ਨਾ ਕਿ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ।
ਹੂੰ ਬਿਲਕੁਲ। ਹੂੰ
ਬਿਲਕੁਲ ਤੁਹਾਡੀ ਗੱਲ ਠੀਕ ਆ, ਇਹ ਕਿਤੇ ਨਾ ਕਿਤੇ ਸਰਕਾਰ ਨੂੰ ਆਪਦੀ ਪੀੜ੍ਹੀ ਥੱਲੇ ਸੋਟਾ ਜ਼ਰੂਰ ਮਾਰਨਾ ਚਾਹੀਦਾ ਵੀ ਜਿਵੇਂ ਅਸੀਂ ਵਿਰੋਧੀਆਂ ਦੇ ਬਿਆਨ ਜਰਦੇ ਹਾਂ, ਉਸੇ ਤਰੀਕੇ ਦੇ ਨਾਲ ਪੱਤਰਕਾਰਤਾ ਨੂੰ ਜਰੀਏ।
ਬਿਲਕੁਲ। ਸੋ ਆਪਾਂ ਹੁਣ ਅਮਰੀਕਾ ਦੀ ਗੱਲ ਕਰ ਰਹੀਏ ਤਾਂ ਇੱਥੇ ਹੁਣ ਇੱਕ ਨਵੀਂ ਜਿਹੜੀ ਵੱਡੀ, ਬਹੁਤ ਵੱਡੀ ਖਬਰ ਜਿਹੜੀ ਸਾਹਮਣੇ ਆਈ ਆ, ਵੈਨਜ਼ੂਏਲਾ ਤੇ ਅਟੈਕ ਕੀਤਾ ਹੈ ਯੂ ਐਸ ਨੇ ਔਰ ਉੱਥੋਂ ਦੇ ਪ੍ਰੈਜ਼ੀਡੈਂਟ ਔਰ ਉਹਨਾਂ ਦੀ ਪਤਨੀ, ਉਹਨਾਂ ਨੂੰ ਉੱਥੋਂ ਡਿਟੇਨ ਕਰਕੇ ਅਮਰੀਕਾ ਲੈ ਆਂਦਾ ਗਿਆ, ਨਿਊਯਾਰਕ ਲਿਆ ਜਾਂਦਾ। ਸੋ ਅਮਰੀਕਾ ਜਾ ਕੇ ਕਿਸੇ ਹੋਰ ਕੰਟਰੀ ਦੇ ਪ੍ਰੈਜ਼ੀਡੈਂਟ ਨੂੰ ਗ੍ਰਿਫਤਾਰ ਕਰਕੇ ਆਪਣੀ ਕੰਟਰੀ ਦੇ ਵਿੱਚ ਲੈ ਕੇ ਆਉਂਦਾ ਤਾਂ ਪਤਾ ਲੱਗਿਆ ਉਹਦੇ ਤੇ ਹੁਣ ਇੱਥੇ ਟਰਾਇਲ ਚੱਲਣਾ, ਕਿਉਂਕਿ ਡਰੱਗ ਤੇ ਹੋਰ ਕਈ ਉਹਦੇ ਤੇ ਜਿਹੜੇ ਚਾਰਜ ਜਿਹੜੇ ਲਾਏ ਗਏ ਆ। ਸੋ ਕਿਵੇਂ ਵੇਖਦੇ ਹੋ ਇੱਕ ਹੋਰ ਕੰਟਰੀ ਦੇ ਵਿੱਚ ਜਾ ਕੇ ਅਮਰੀਕਾ ਜਿਹੜਾ ਇਸ ਤਰ੍ਹਾਂ ਕੋਈ ਵੱਡਾ ਕੋਈ ਕੰਮ ਕਰਦਾ ਹੈ ਤਾਂ ਫਿਰ ਉਹਦੀ ਸਪੋਰਟ ਦੇ ਵਿੱਚ ਵੀ ਪਤਾ ਲੱਗਿਆ ਹੁਣ ਵੈਨਜ਼ੂਏਲਾ ਦੀ ਸਪੋਰਟ ਦੇ ਵਿੱਚ ਜਿਹੜੇ ਜਿਹੜੇ ਅਮਰੀਕਾ ਦੇ ਵਿਰੁੱਧ ਕੰਟਰੀਆਂ ਉਹ ਇਕੱਠੀਆਂ ਹੋ ਰਹੀਆਂ। ਸੋ ਕਿਵੇਂ ਵੇਖਦੇ ਹੋ ਤੁਸੀਂ ਇਸ ਸਾਰੇ ਵਰਤਾਰੇ ਨੂੰ ਵੀ ਇਹ ਕਿਤੇ ਹੋਰ ਵੱਡੀ ਜੰਗ ਵੱਲ ਨੂੰ ਤਾਂ ਨਹੀਂ ਜਾ ਰਹੇ ਅਸੀਂ?
ਦੇਖੋ, ਜਿਵੇਂ ਕਹਿ ਲਓ ਵੀ ਤਕੜੇ ਦੀ ਜਿਹੜੀ ਮਾਰ ਆ ਨਾ, ਉਹ ਮਾੜੇ ਤੇ ਹਮੇਸ਼ਾ ਪੈਂਦੀ ਆਈ ਆ। ਤੁਹਾਨੂੰ ਪਤਾ ਵੀ ਅਮਰੀਕਾ ਨੇ ਕੋਈ ਪਹਿਲਾ ਰਾਸ਼ਟਰਪਤੀ ਨਹੀਂ ਫੜਿਆ ਹੈਗਾ।
ਹੂੰ
ਇਦੋਂ ਪਹਿਲਾਂ ਇਹਨਾਂ ਨੇ ਇਰਾਕ ਦਾ ਰਾਸ਼ਟਰਪਤੀ ਸਦਾਮ ਹੁਸੈਨ, ਉਹਨੂੰ ਢਾਈ ਸੌ ਦਿਨ ਦੇ ਵਿੱਚ ਲੱਭ ਕੇ ਤੇ ਬਾਅਦ ਦੇ ਵਿੱਚ ਫਾਂਸੀ ਲਾਇਆ ਸੀਗਾ। ਫਿਰ ਤੁਹਾਨੂੰ ਪਤਾ ਜਿਸ ਤਰੀਕੇ ਦੇ ਨਾਲ ਸਦਾਮ, ਦੂਸਰਾ ਕੀ ਨਾਂ ਸੀ ਉਹਦਾ ਜਿਹੜਾ ਅਫਗਾਨਿਸਤਾਨ ਚੋਂ ਫੜਿਆ ਸੀ ਵੱਡਾ ਅੱਤਵਾਦੀ ਇਹਨਾਂ ਨੇ, ਉਹਨੂੰ ਦੇਖੋ ਉੱਥੋਂ ਘਰੋਂ ਜਾ ਕੇ ਚੱਕਿਆ ਹੈਲੀਕਾਪਟਰਾਂ ਦੇ ਜ਼ਰੀਏ ਤੇ ਮੁੜ ਕੇ ਉਹਦੀ ਲਾਸ਼ ਸੀ ਜਿਹੜੀ ਸਮੁੰਦਰ ਦੇ ਵਿੱਚ ਸਿੱਟ ਦਿੱਤੀ ਸੀਗੀ।
ਹੂੰ ਹੂੰ ਹੂੰ
ਤੇ ਹੋਰ ਵੀ ਬਹੁਤ ਸਾਰੇ ਵੱਡੇ ਵੱਡੇ ਜਿਹੜੇ ਡਰੱਗ ਕਾਰਟਲ ਦੇ ਸੰਬੰਧ ਦੇ ਵਿੱਚ ਮੈਕਸੀਕੋ ਦਾ ਲਾਰਡ ਸੀ, ਉਹਨੂੰ ਫੜ ਕੇ ਲਿਆਏ ਇਹ।
ਹੂੰ
ਤੇ ਹੁਣ ਵੈਨਜ਼ੂਏਲਾ ਦੇ ਦੁਆਲੇ ਕਾਫੀ ਦੇਰ ਦੇ ਹੋਏ ਹੋਏ ਸੀਗੇ, ਉਹਦੇ ਸਮੁੰਦਰੀ ਘੇਰਾਬੰਦੀ ਉਹਨਾਂ ਦੀ ਪੂਰੇ ਤਰੀਕੇ ਦੇ ਨਾਲ ਇਹਨਾਂ ਨੇ ਕੀਤੀ ਹੋਈ ਸੀਗੀ, ਤੇ ਜਿਹਦਾ ਕਰਕੇ ਪਹਿਲਾਂ ਤਾਂ ਸ਼ਾਇਦ ਇਹ ਸੋਚਦੇ ਸੋਚਦੇ ਸੀਗੇ ਵੀ ਸ਼ਾਇਦ ਜਿਹੜਾ ਮਡੂਰੋ ਆ ਉੱਥੋਂ ਦਾ ਪ੍ਰੈਜ਼ੀਡੈਂਟ, ਉਹ ਆਪਦੇ ਆਪ ਹੀ ਗ੍ਰਿਫਤਾਰੀ ਦੇ ਦੂਗਾ।
ਹੂੰ
ਪਰ ਜਦੋਂ ਉਹਨੇ ਥੋੜ੍ਹਾ ਜਿਹਾ ਆਪਦੇ ਆਪ ਨੂੰ ਕਿਹਾ ਵੀ ਨਹੀਂ ਵੀ ਸਾਡੇ ਉੱਤੇ ਜਾਣਬੁੱਝ ਕੇ ਹਮਲਾ ਹੋ ਰਿਹਾ, ਨਾ ਤਾਂ ਮੈਥੋਂ ਖਤਰਨਾਕ ਹਥਿਆਰ ਫੜ ਹੋਏ ਆ, ਨਾ ਮੈਥੋਂ ਕੋਈ ਹੋਰ ਇਦਾਂ ਦੀ ਗੱਲਬਾਤ ਹੋਈ ਆ, ਤੇ ਉਹਦਾ ਕਰਕੇ ਹੁਣ ਅਮਰੀਕਾ ਨੇ ਹੋਰ ਤਾਂ ਬਹਾਨਾ ਕੋਈ ਨਹੀਂ ਲੱਭਿਆ ਤੇ ਇਹ ਵੀ ਕਹਿੰਦੇ ਆ ਵੀ ਸਾਡੇ ਡਰੱਗ ਸਾਡੇ ਦੇਸ਼ ਦੇ ਵਿੱਚ ਸਪਲਾਈ ਕਰਦਾ ਵੈਨਜ਼ੂਏਲਾ। ਤੇ ਉਹਦੇ ਉੱਤੇ ਫਿਰ ਇਹਨਾਂ ਨੇ ਕਾਫੀ ਦੇਰ ਦੀ ਘੇਰਾਬੰਦੀ ਤੋਂ ਪਿੱਛੋਂ ਰਾਤੀ ਮੇਰਾ ਖਿਆਲ ਆ ਤਕਰੀਬਨ ਇੱਕ ਵਜੇ ਦੇ ਕਰੀਬ ਉੱਥੋਂ ਦੀ ਰਾਜਧਾਨੀ ਦੇ ਉੱਤੇ ਵੱਡਾ ਅਟੈਕ ਕਰਕੇ ਉੱਥੋਂ ਦਾ ਜਿਹੜਾ ਏਅਰ ਬੇਸ ਸੀ ਉਹਨੂੰ ਡਿਸੇਬਲ ਕਰ ਦਿੱਤਾ। ਉਸ ਤੋਂ ਬਾਅਦ ਦੇ ਵਿੱਚ ਮੇਰਾ ਖਿਆਲ ਪੰਜਾਹ ਦੇ ਨੇੜੇ ਹੈਲੀਕਾਪਟਰ ਜਿਹੜੇ ਪ੍ਰੈਜ਼ੀਡੈਂਟ ਮਦੂਰੋ ਸੀਗੇ ਉਹਨਾਂ ਦੇ ਜਿਹੜਾ ਬਣਿਆ ਹੋਇਆ ਸੀ ਵੱਡਾ ਪੈਲਸ, ਉਹਦੇ ਆਲੇ ਦੁਆਲੇ ਗਏ ਆ, ਉਹਦੀ ਘੇਰਾਬੰਦੀ ਕੀਤੀ ਆ, ਉੱਥੇ ਗੋਲੀਬਾਰੀ ਵੀ ਹੋਈ ਆ ਤੇ ਉਦੋਂ ਬਾਅਦ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਨਾਲ ਹੀ ਇਹਨਾਂ ਦੀ ਵਾਈਫ ਨੂੰ ਫੜ ਕੇ ਨਿਊਯਾਰਕ ਲਿਆਂਦਾ ਗਿਆ। ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਵੀ ਜਿੰਨਾ ਚਿਰ ਉੱਥੇ ਸਰਕਾਰ ਸਹੀ ਤਰੀਕੇ ਨਾਲ ਨਹੀਂ ਚੱਲਦੀ ਓਨਾ ਚਿਰ ਅਮਰੀਕਾ ਹੀ ਉੱਥੋਂ ਦੀ ਸਰਕਾਰ ਚਲਾਊਗਾ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਵੀ ਸਾਡੇ ਇੱਕ ਹੈਲੀਕਾਪਟਰ ਦੇ ਵਿੱਚ ਗੋਲੀਆਂ ਵਗੈਰਾ ਲੱਗੀਆਂ, ਕੁਛ ਕੁ ਸਾਡੇ ਜਿਹੜੇ ਫੌਜੀ ਆ ਉਹ ਜ਼ਖਮੀ ਹੋਏ ਆ, ਜਿਹੜੇ ਨਾਨ ਲਾਈਫ ਥ੍ਰੈਟਨਿੰਗ ਇੰਜਰੀ ਹੈਗੀਆਂ ਉਹਨਾਂ ਦੀਆਂ, ਵੀ ਇਹ ਸਾਡੀ ਬਹੁਤ ਵੱਡੀ ਸਕਸੈਸ ਹੈਗੀ ਆ। ਸੋ ਵਾਕਿਆ ਦੇ ਵਿੱਚ ਹੀ ਹੁਣ ਜਿਹੜੇ ਖਾਸ ਤੌਰ ਤੇ ਥੋੜ੍ਹੇ ਜਿਹੇ ਆਪਾਂ ਕਹਿ ਸਕਦੇ ਹਾਂ ਵੀ ਕਮਿਊਨਿਸਟ ਸੋਚ ਵਾਲੇ ਦੇਸ਼ ਹੈਗੇ, ਉਹਨਾਂ ਨੂੰ ਜ਼ਰੂਰ ਇਸ ਟਾਈਮ ਸੋਚਣ ਵਾਸਤੇ ਮਜਬੂਰ ਕੀਤਾ ਗਿਆ ਹੈਗਾ ਵੀ ਜੇ ਅਮਰੀਕਾ ਕੋਈ ਗੱਲ ਕਹਿੰਦਾ ਤਾਂ ਉਹਨੂੰ ਧਿਆਨ ਨਾਲ ਸੁਣੋ, ਕਿਉਂਕਿ ਹੁਣ ਤੁਹਾਨੂੰ ਪਤਾ ਇਰਾਨ ਦੇ ਵਿੱਚ ਵੀ ਵਿਰੋਧ ਪ੍ਰਦਰਸ਼ਨ ਚੱਲ ਰਹੇ ਆ, ਉਹਦੇ ਵਾਸਤੇ ਪ੍ਰੈਜ਼ੀਡੈਂਟ ਟਰੰਪ ਨੇ ਇੱਕ ਤਰ੍ਹਾਂ ਦੀ ਚੇਤਾਵਨੀ ਉੱਥੋਂ ਦੇ ਪ੍ਰੈਜ਼ੀਡੈਂਟ ਨੂੰ ਦਿੱਤੀ ਆ ਵੀ ਜੇ ਤੁਸੀਂ ਇਹਨਾਂ ਲੋਕਾਂ ਨੂੰ ਮਾਰਿਆ ਕੁੱਟਿਆ ਤਾਂ ਜਿਹੜਾ ਅਮਰੀਕਾ ਉਹ ਸਿੱਧੇ ਤੌਰ ਤੇ ਇੰਟਰਵੇਨ ਕਰਕੇ ਤੁਹਾਡੇ ਨਾਲ ਜੰਗ ਵੀ ਸ਼ੁਰੂ ਕਰ ਸਕਦਾ ਹੈਗਾ।
ਹੂੰ
ਸੋ ਕਿਤੇ ਨਾ ਕਿਤੇ ਇਹ ਇੱਕ ਤਾੜਨਾ ਹੈਗੀ ਆ ਰਸ਼ੀਅਨ ਜਿਹੜੇ ਦੋਸਤਾਨਾ ਦੇਸ਼ ਹੈਗੇ ਆ ਉਹਨਾਂ ਵਾਸਤੇ, ਤੇ ਵੀ ਜੇ ਅਮਰੀਕਾ ਦੇ ਨਾਲ ਤੁਸੀਂ ਪੰਗਾ ਲਓਗੇ ਤਾਂ ਇਹ ਕਿਤੇ ਵੀ ਜਾ ਕੇ ਕੋਈ ਵੀ ਐਕਸ਼ਨ ਕਰ ਸਕਦੇ ਹੈਗੇ ਆ।
ਬਿਲਕੁਲ। ਸੋ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਹੁਣ ਨਿਊਯਾਰਕ ਦੀ ਗੱਲ ਕਰੀਏ, ਇੱਥੋਂ ਦੇ ਜ਼ੋਹਰਨ ਮਮਦਾਨੀ, ਔਰ ਪਿਛਲੇ ਦਿਨਾਂ ਦੇ ਵਿੱਚ ਬਹੁਤ ਚਰਚਾ ਹੋਈ ਸੀ ਉਹਨਾਂ ਦੀ ਚੋਣ ਦੀ, ਔਰ ਚੋਣ ਜਿੱਤੇ ਉਹ, ਤੇ ਉਹਨਾਂ ਨੇ ਹੁਣ ਜਿਹੜੀ ਸਹੁੰ ਚੁੱਕ ਲਈ ਆ। ਪਹਿਲਾਂ ਉਹਨਾਂ ਨੇ ਰਾਤ ਨੂੰ ਬਾਰਾਂ ਵਜੇ ਇੱਕ ਸਬਵੇ ਦੇ ਵਿੱਚ ਉੱਥੇ ਸਹੁੰ ਚੁੱਕੀ, ਫਿਰ ਉਸ ਤੋਂ ਬਾਅਦ ਅਗਲੇ ਦਿਨ ਇੱਥੇ ਸਿਟੀ ਹਾਲ ਦੇ ਵਿੱਚ ਬਹੁਤ ਵੱਡੇ ਇਕੱਠ ਦੇ ਵਿੱਚ ਉਹਨਾਂ ਨੇ ਸਹੁੰ ਚੁੱਕੀ ਆ, ਔਰ ਆਫੀਸ਼ੀਅਲੀ ਉਹ ਮੇਅਰ ਬਣ ਚੁੱਕੇ ਨੇ ਹੁਣ ਨਿਊਯਾਰਕ ਦੇ। ਤੇ ਬਹੁਤ ਸਾਰੀਆਂ ਉਮੀਦਾਂ ਨਿਊਯਾਰਕ ਵਾਸੀਆਂ ਨੂੰ ਉਹਨਾਂ ਤੋਂ, ਕਿਉਂਕਿ ਪਹਿਲੇ ਗੈਰ ਅਮਰੀਕਨ ਇਮੀਗ੍ਰੈਂਟ ਜਿਹੜੇ ਮੇਅਰ ਉਹ ਬਣ ਚੁੱਕੇ ਆ ਮੁਸਲਿਮ ਕਮਿਊਨਿਟੀ ਦੇ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਹੈ ਤੁਹਾਨੂੰ, ਜਿਹੜੇ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਵੋਟਾਂ ਦੇ ਲਈ ਵੀ ਮੈਂ ਇੱਥੇ ਰੈਂਟ ਘੱਟ ਕਰ ਦੂੰਗਾ, ਮੈਂ ਇੱਥੇ ਅਫੋਰਡੇਬਲ ਬਣਾ ਦੂੰ ਨਿਊਯਾਰਕ ਨੂੰ, ਇਮੀਗ੍ਰੇਸ਼ਨ ਦੀ ਵੀ ਗੱਲ ਉਹਨਾਂ ਨੇ ਕੀਤੀ ਸੀ ਵੀ ਇੱਥੇ ਜਿਹੜੀਆਂ ਰੇਡਸ ਵਗੈਰਾ ਹੋ ਰਹੀਆਂ ਉਹ ਇਸ ਤਰ੍ਹਾਂ ਨਹੀਂ ਹੋਣਗੀਆਂ। ਸੋ ਕਿਵੇਂ ਲੱਗਦਾ ਹੁਣ ਟਰੰਪ ਉਹਨਾਂ ਦੇ ਨਾਲ ਪਹਿਲਾਂ ਉਹਨਾਂ ਦਾ ਮਤਭੇਦ ਵੀ ਸੀਗਾ, ਪਰ ਬਾਅਦ ਚੋਂ ਜਾ ਕੇ ਜਦੋਂ ਮੀਟਿੰਗ ਹੋਈ ਤਾਂ ਮੀਟਿੰਗ ਦੇ ਵਿੱਚ ਕਾਫੀ ਵਧੀਆ ਨਤੀਜੇ ਜਿਹੜੇ ਸਾਹਮਣੇ ਆਏ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਦੇਖਦੇ ਹੋ ਜ਼ੋਹਰਨ ਮਮਦਾਨੀ ਮੇਅਰ ਬਣ ਗਏ ਨੇ ਹੁਣ?
ਦੇਖੋ, ਜ਼ੋਹਰਨ ਮਮਦਾਨੀ ਮਮਦਾਨੀ ਕਾਫੀ ਜਿਵੇਂ ਕਹਿੰਦਾ ਵੀ ਚਰਚਿਤ ਰਹੇ ਪਿਛਲੇ ਦਿਨਾਂ ਦੇ ਵਿੱਚ, ਜਦੋਂ ਇਹਨਾਂ ਦੀ ਚੋਣ ਪ੍ਰਕਿਰਿਆ ਵੀ ਚੱਲ ਰਹੀ ਸੀ, ਤੇ ਹੁਣ ਇਹਨਾਂ ਨੇ ਇੱਕ ਸੌ ਬਾਰ੍ਹਵੇਂ ਮੇਅਰ ਵਜੋਂ ਨਿਊਯਾਰਕ ਦੇ ਵਜੋਂ ਜਿਹੜੀ ਸਹੁੰ ਆ ਉਹ ਚੱਕ ਲਈ ਆ।
ਹੂੰ
ਇਹਨਾਂ ਦੇ ਸਹੁੰ ਚੱਕ ਸਮਾਗਮ ਦੇ ਵਿੱਚ ਕੜਾਕੇ ਦੀ ਠੰਡ ਦੇ ਬਾਵਜੂਦ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚੇ ਹੋਏ ਸੀ ਤੇ ਇਹਨਾਂ ਦਾ ਪੱਚੀ ਤੀਹ ਮਿੰਟ ਦਾ ਜਿਹੜਾ ਧਮਾਕੇਦਾਰ ਭਾਸ਼ਣ ਸੀ ਉਹ ਵੀ ਕਾਫੀ ਚਰਚਾ ਦੇ ਵਿੱਚ ਰਿਹਾ, ਜਿਹਦੇ ਵਿੱਚ ਫਿਰ ਉਹਨਾਂ ਨੇ ਉਹੀ ਗੱਲਾਂ ਦੁਹਰਾਈਆਂ ਵੀ ਜਿਹੜੇ ਇਮੀਗ੍ਰੈਂਟ ਲੋਕ ਹੈਗੇ ਆ ਉਹਨਾਂ ਨੂੰ ਡਰਨ ਦੀ ਲੋੜ ਨਹੀਂ, ਇੱਥੇ ਅਸੀਂ ਆਈਸ ਦੇ ਜਿਹੜੇ ਛਾਪੇ ਆ ਉਹ ਨਹੀਂ ਵੱਜਣ ਦੇਵਾਂਗੇ, ਜਿਹੜੇ ਬੱਚੇ ਹੈਗੇ ਆ ਛੋਟੇ ਛੇ ਸਾਲ ਦੀ ਏਜ ਤੱਕ ਉਹਨਾਂ ਨੂੰ ਫ੍ਰੀ ਹੈਲਥ ਕੇਅਰ ਦੇਵਾਂਗੇ, ਨਾਲ ਦੀ ਨਾਲ ਫ੍ਰੀ ਟਰਾਂਸਪੋਰਟੇਸ਼ਨ, ਬੱਸਾਂ ਫ੍ਰੀ ਚੱਲਣਗੀਆਂ ਸ਼ਹਿਰ ਦੇ ਵਿੱਚ, ਜਿਹੜੀ ਅਫੋਰਡੇਬਿਲਟੀ ਹੈਗੀ ਆ ਰਹਿਣ ਦੀ, ਘਰਾਂ ਦਾ ਰੈਂਟ ਜਾਂ ਉੱਥੋਂ ਦੇ ਜਿਹੜੇ ਖਾਸ ਤੌਰ ਤੇ ਅਪਾਰਟਮੈਂਟਾਂ ਦਾ ਰੈਂਟ ਵਗੈਰਾ ਸਮਾਨ ਸ਼ੂਰ ਆ ਉਹਨੂੰ ਅਸੀਂ ਥੱਲੇ ਲੈ ਕੇ ਆਵਾਂਗੇ।
ਹੂੰ ਹੂੰ
ਸੋ ਇਹ ਗੱਲਾਂ ਸਾਰੀਆਂ ਕਿਤੇ ਨਾ ਕਿਤੇ ਕਰਨੀਆਂ ਤਾਂ ਬਹੁਤ ਸੌਖੀਆਂ, ਪਰ ਹੁਣ ਜਦੋਂ ਇਹਨਾਂ ਨੂੰ ਅਮਲੀ ਜਾਮਾ ਪਹਿਨਾਇਆ ਜਾਊਗਾ ਫਿਰ ਪਤਾ ਲੱਗੂਗਾ ਵੀ ਇਹ ਕਿਸ ਤਰੀਕੇ ਦੇ ਨਾਲ ਪੂਰੀਆਂ ਕਰਦੇ ਆ, ਕਿਉਂਕਿ ਉੱਧਰੋਂ ਇਹਨਾਂ ਦਾ ਫੈਡਰਲੀ ਤੌਰ ਦੇ ਉੱਤੇ ਵੀ ਟਕੜੇਕਾ ਟਰੰਪ ਦੇ ਨਾਲ ਚੱਲ ਰਿਹਾ। ਹੁਣ ਇਹ ਵੇਖਣਾ ਹੋਊਗਾ ਵੀ ਕੀ ਟਰੰਪ ਇਹਨਾਂ ਨੂੰ ਮਦਦ ਜਾਰੀ ਰੱਖਦੇ ਆ, ਤੇ ਜੇ ਮੇਰਾ ਖਿਆਲ ਆ ਵੀ ਇਹਨਾਂ ਨੇ ਉਹਨਾਂ ਦੇ ਇਮੀਗ੍ਰੇਸ਼ਨ ਦੇ ਛਾਪਿਆਂ ਦੇ ਵਿਰੁੱਧ ਕੋਈ ਕਾਰਵਾਈ ਕੀਤੀ ਤਾਂ ਮੇਰਾ ਖਿਆਲ ਹੈ ਟਰੰਪ ਨੇ ਇਹਨਾਂ ਦੇ ਬਿਲਕੁਲ ਬਰਾਬਰ ਆ ਕੇ ਸਾਹਮਣੇ ਖੜੇ ਹੋ ਜਾਣਾ ਵੀ ਅਸੀਂ ਤੁਹਾਨੂੰ ਜਿਹੜੀ ਫੈਡਰਲ ਫੰਡਿੰਗ ਹੈਗੀ ਉਹ ਨਹੀਂ ਦੇਣੀ। ਤੇ ਫੈਡਰਲ ਫੰਡਿੰਗ ਤੋਂ ਬਿਨਾਂ ਜਿਹੜੀ ਬੱਚਿਆਂ ਦੀ ਹੈਲਥ ਕੇਅਰ ਆ ਜਾਂ ਜਿਹੜੀਆਂ ਬੱਸਾਂ ਫ੍ਰੀ ਚਲਾਉਣ ਦੀਆਂ ਗੱਲਾਂ ਬਾਤਾਂ ਜਾਂ ਜਿਹੜੇ ਰੈਂਟ ਕਮ ਕਰਨ ਦੀਆਂ ਗੱਲਾਂ ਬਾਤਾਂ ਉਹ ਕਰਨੀਆਂ ਬਹੁਤ ਔਖੀਆਂ ਹੋ ਜਾਣੀਆਂ ਹੈਗੀਆਂ, ਕਿਉਂਕਿ ਉੱਥੇ ਕਮਿਸ਼ਨ ਬਣੇ ਹੋਏ ਆ ਨਿਊਯਾਰਕ ਦੇ ਵਿੱਚ ਵੱਡੇ ਵੱਡੇ, ਜਿਨ੍ਹਾਂ ਦੇ ਵਿੱਚ ਇੱਕ ਪਾਰਟੀ ਦੇ ਨਹੀਂ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਸ਼ਾਮਲ ਹੁੰਦੇ ਹੈਗੇ ਆ। ਜੇ ਉਹ ਸਾਰੇ ਸਹਿਮਤ ਹੋਣਗੇ ਤਾਂ ਹੀ ਕਿਤੇ ਜਾ ਕੇ ਸਾਰੀਆਂ ਗੱਲਾਂ ਹੋਣਗੀਆਂ, ਜੇ ਹੋਣਗੀਆਂ ਹੀ ਫਿਰ ਹੋਊਗਾ ਵੀ ਫੰਡਿੰਗ ਕਿੱਥੋਂ ਆਊਗੀ ਸਾਰੇ ਕਾਸੇ ਵਾਸਤੇ। ਤੇ ਹੁਣ ਕਿਤੇ ਨਾ ਕਿਤੇ ਇਹ ਆਪਾਂ ਜਿਵੇਂ ਕਿ ਸਮੇਂ ਦੇ ਗਰਭ ਦੇ ਵਿੱਚ ਹੈਗੀਆਂ ਇਹ ਸਾਰੀਆਂ ਚੀਜ਼ਾਂ ਵੀ ਕਿਵੇਂ ਇਹ ਸਾਰੀਆਂ ਚੀਜ਼ਾਂ ਪੂਰੀਆਂ ਕਰਦੇ ਆ। ਪਰ ਹਜੇ ਤਾਂ ਤਾੜੀਆਂ ਬਹੁਤ ਵੱਜ ਰਹੀਆਂ ਸੀਗੀਆਂ ਉਹਨਾਂ ਦੇ ਭਾਸ਼ਣ ਦੇ ਉੱਤੇ ਵੀ, ਜਿਵੇਂ ਸ਼ਾਇਦ ਕੱਲ੍ਹ ਨੂੰ ਹੀ ਰੈਂਟ ਵਗੈਰਾ ਘੱਟ ਹੋ ਜਾਵੇ ਨਿਊਯਾਰਕ ਦਾ, ਪਰ ਉੱਥੇ ਨਾਲ ਦੀ ਨਾਲ ਜਿਹੜੇ ਉੱਥੋਂ ਦੇ ਧਨਾਢ ਬੰਦੇ ਆ ਉਹ ਥੋੜ੍ਹੇ ਔਖੇ ਜ਼ਰੂਰ ਹੈਗੇ ਆ ਵੀ ਜਿਹੜੇ ਦਸ ਲੱਖ ਤੋਂ ਜ਼ਿਆਦਾ ਕਮਾਈ ਵਾਲੇ ਆ ਉਹਨਾਂ ਦੇ ਉੱਤੇ ਕਹਿੰਦੇ ਦੋ ਪਰਸੈਂਟ ਹੋਰ ਟੈਕਸ ਲਾਇਆ ਜਾਊਗਾ।
ਹੂੰ ਹੂੰ
ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਆ ਵੀ ਮਮਦਾਨੀ ਕਿਸ ਤਰੀਕੇ ਦੇ ਨਾਲ ਆਪਦੀ ਪਾਰੀ ਨੂੰ ਸਰ ਕਰਦੇ ਆ।
ਬਿਲਕੁਲ। ਸੋ ਆਪਾਂ ਇੱਕ ਮਿੰਟ ਅਗਲੀ ਖਬਰ ਤੇ ਲਾਉਣਾ ਕਿਉਂਕਿ ਸਮਾਂ ਜਿਹੜਾ ਉਹ ਘੱਟ ਰਹਿ ਗਿਆ ਪ੍ਰੋਗਰਾਮ ਦਾ। ਪਤਾ ਲੱਗਿਆ ਵੀ ਧੋਖਾਧੜੀ ਦੇ ਮਾਮਲੇ ਦੇ ਵਿੱਚ ਭਾਰਤੀ ਮੂਲ ਦੇ ਦੋ ਲੋਕ ਜਿਹੜੇ ਗ੍ਰਿਫਤਾਰ ਹੋਏ ਆ ਤੇ ਉਹਨਾਂ ਦਾ ਸਰਨੇਮ ਪਟੇਲ ਆ, ਹਨਾ? ਉਹਦੇ ਬਾਰੇ ਦੱਸਿਓ ਵੀ ਕਿੱਥੋਂ ਦੀ ਖਬਰ ਆ ਤੇ ਕੀ ਪੂਰੀ ਖਬਰ ਆ, ਕੀ ਜਾਣਕਾਰੀ ਆ ਤੁਹਾਡੇ ਕੋਲੇ ਉਹਦੇ ਬਾਰੇ?
ਇਹ ਨਾ ਬਹੁਤ ਮਾੜਾ ਕੰਮ ਕਰ ਰਹੇ ਸੀ, ਤਿੰਨ ਜਾਣੇ ਸੀ ਬੇਸਿਕਲੀ। ਇੱਕ ਦਾ ਨਾਂ ਹੈਗਾ ਚੌਵੀ ਸਾਲ ਦਾ ਸ਼ੁਭਮ ਪਟੇਲ, ਇੱਕ ਬਾਈ ਸਾਲ ਦਾ ਹਰਸੀਲ ਪਟੇਲ, ਇਹ ਦੋ ਤਾਂ ਫੜ ਲਏ ਪੁਲਿਸ ਨੇ। ਇੱਕ ਅਠਾਈ ਸਾਲ ਦਾ ਉਤਕਰਸ਼ ਮਿਸ਼ਰਾ, ਇਹ ਫਰਾਰ ਹੈਗਾ। ਇਹਦੇ ਤੇ ਪੰਜਾਹ ਲੱਖ ਪੰਜਾਹ ਹਜ਼ਾਰ ਡਾਲਰ ਦਾ ਇਨਾਮ ਰੱਖਿਆ ਗਿਆ। ਇਹ ਬੇਸਿਕਲੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਪੀਟਰਸਬਰਗ ਵਰਜੀਨੀਆ ਤੋਂ, ਜਿੱਥੇ ਇਹ ਸਟੂਡੈਂਟ ਵੀਜ਼ੇ ਤੇ ਆਏ ਹੋਏ ਸੀ ਤੇ ਇਹ ਬਜ਼ੁਰਗ ਲੋਕਾਂ ਦੇ ਨਾਲ ਧੋਖਾਧੜੀ ਕਰਦੇ ਸੀ।
ਹੂੰ
ਜਿਵੇਂ ਫੋਨ ਨਹੀਂ ਆਪਾਂ ਕਰਦੇ, ਮੈਂ I R S ਤੋਂ ਬੋਲਦਾ, ਮੈਂ ਐਫ ਬੀ ਆਈ ਤੋਂ ਬੋਲਦਾ, ਤੇ ਜੇ ਤੁਸੀਂ ਸਾਨੂੰ ਇੰਨਾ ਤੁਹਾਡੇ ਤੇ ਫਾਈਨ ਆ, ਜੇ ਤੁਸੀਂ ਨਹੀਂ ਪੇ ਕਰਦੇ ਤਾਂ ਤੁਹਾਨੂੰ ਅਸੀਂ ਇੱਦਾਂ ਫੜ ਲਾਂਗੇ। ਸੋ ਇਹ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਕਾਲਾਂ ਕਰਦੇ ਸੀ ਤੇ ਇਹਨਾਂ ਨੇ ਕਾਫੀ ਸਾਰੇ ਪੈਸੇ ਸੱਤਰ ਅੱਸੀ ਸਾਲ ਦੇ ਬਜ਼ੁਰਗਾਂ ਤੋਂ ਉਹਨਾਂ ਨੂੰ ਡਰਾ ਧਮਕਾ ਕੇ ਕੱਢ ਵੀ ਲਏ ਸੀਗੇ। ਤੇ ਇੱਕ ਬਜ਼ੁਰਗ ਲੇਡੀ ਨੇ ਪੁਲਿਸ ਨੂੰ ਕਾਲ ਕਰਤੀ ਵੀ ਇਸ ਤਰੀਕੇ ਦੇ ਨਾਲ ਭਾਈ ਮੈਨੂੰ ਕਾਲਾਂ ਆਉਂਦੀਆਂ, ਤੇ ਪੁਲਿਸ ਵਾਲਿਆਂ ਨੇ ਜਾਲ ਬੁਣ ਲਿਆ ਵੀ ਉਹਨੂੰ ਕਹਿੰਦੇ ਵੀ ਉਹਨਾਂ ਨੂੰ ਕਹੋ ਵੀ ਆ ਕੇ ਪੈਸੇ ਲੈ ਜਾਣ। ਤੇ ਜਦੋਂ ਇਹ ਪੈਸੇ ਲੈਣ ਗਏ ਤਾਂ ਇਹਨਾਂ ਨੂੰ ਰੰਗੇ ਹੱਥੀਂ ਉਹ ਬੁੜੀ ਦੇ ਡਰਾਈਵੇ ਦੇ ਵਿੱਚੋਂ ਇਹਨਾਂ ਨੇ ਗ੍ਰਿਫਤਾਰ ਕੀਤਾ ਹੈਗਾ। ਤੇ ਇਹਦੀਆਂ ਹੁਣ ਸਜ਼ਾਵਾਂ ਤੁਹਾਨੂੰ ਪਤਾ ਧੋਖਾਧੜੀ ਦੀਆਂ ਬਜ਼ੁਰਗਾਂ ਦੇ ਨਾਲ, ਸੀਨੀਅਰ ਸਿਟੀਜ਼ਨ ਦੇ ਨਾਲ ਬਹੁਤ ਵੱਡੀਆਂ ਹੁੰਦੀਆਂ ਹੈਗੀਆਂ, ਤੇ ਮੇਰਾ ਖਿਆਲ ਵੀ ਹੋਣੀਆਂ ਵੀ ਚਾਹੀਦੀਆਂ ਤਾਂ ਕਿ ਹੋਰਾਂ ਨੂੰ ਸੀਖ ਮਿਲ ਸਕੇ। ਇਸੇ ਤਰੀਕੇ ਨਾਲ ਜਿਹੜਾ ਜਿਹੜਾ ਫਰਾਰ ਆ ਅਠਾਈ ਸਾਲ ਦਾ, ਉਹ ਵੀ ਜਲਦ ਗ੍ਰਿਫਤ ਦੇ ਵਿੱਚ ਆਵੇ। ਤੇ ਇੱਦਾਂ ਦੇ ਜਿਹੜੇ ਗੁੰਡੇ ਅਨਸਰ ਹੈਗੇ ਆ ਅਮਰੀਕਾ ਦੇ ਵਿੱਚ, ਜਿਹੜੇ ਕਾਨੂੰਨ ਨੂੰ ਭੰਗ ਕਰਕੇ ਜਿਵੇਂ ਕਹਿ ਲਓ ਵੀ ਇੱਥੇ ਗਲਤ ਮਲਤ ਕੰਮ ਕਰ ਰਹੇ, ਉਹਨਾਂ ਤੇ ਰੋਕ ਲਾਈ ਜਾ ਸਕੇ। ਬਹੁਤ ਵਧੀਆ ਕੰਮ ਕੀਤਾ ਲਾ ਐਨਫੋਰਸਮੈਂਟ ਨੇ।
ਬਿਲਕੁਲ। ਸੋ ਨੀਟੇ ਵੀਰ, ਸਾਰੀਆਂ ਖਬਰਾਂ ਤੇ ਤੁਸੀਂ ਡਿਸਕਸ਼ਨ ਕੀਤੀ ਔਰ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ।
ਬਹੁਤ ਬਹੁਤ ਧੰਨਵਾਦ ਬਾਈ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵੀਕ।
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ। ਅੱਜ ਦੇ ਪ੍ਰੋਗਰਾਮ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ ਗਿਲਪ੍ਰਦੀਪ ਗਿਆਰਾਂ ਐਟ ਯਾਹੂ ਡੋਟ ਆਈ ਐਨ। ਹੁਣ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।